ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਨੂੰ ਤਾਂ ਅਰੈਸਟ ਕੀਤਾ, ਮੇਰੀ ਗ੍ਰੈਂਡ ਡਾਟਰ ਬਾਹਰ ਹੈ ਤੇ ਉਹਨੂੰ ਮੈਂ ਕਿਵੇਂ ਕਹਾਂ। ਮੈਨੂੰ ਇਹੀ ਸੀ ਵੀ ਮੈਂ ਜਾਣਾ, ਉਹਨਾਂ ਇੱਕ ਘੰਟੇ ਦੇ ਵਿੱਚ ਵੀ ਮੈਨੂੰ ਬਹੁਤ ਲੋਕ ਹੁੰਦੇ ਆ, ਇੱਕ ਘੰਟਾ ਦੋ ਘੰਟੇ ਲੱਗਣਗੇ ਤੇ ਮੈਨੂੰ ਸਾਈਨ ਕਰਕੇ ਉਹਨਾਂ ਦੇ ਦੇਣੇ। ਮੈਨੂੰ ਇਹੋ ਜਿਹੀ ਕੋਈ ਮੈਨੂੰ ਨਹੀਂ ਸੀ ਆਸ ਹੈਗੀ ਵੀ ਇਹਨਾਂ ਮੈਨੂੰ ਪਕੜ ਕੇ ਤੇ ਉੱਥੇ ਬਿਠਾ ਲੈਣਾ। ਆਪਣੇ ਆਪ ਨੂੰ ਮੈਨੂੰ ਪਤਾ ਨਹੀਂ ਚੱਲਦਾ ਵੀ ਮੈਂ ਅਮਰੀਕਾ ਕਿ ਇੰਡੀਆ। ਰਾਤ ਨੀਂਦ ਨਹੀਂ ਆਉਂਦੀ, ਮੈਂ ਚਾਰ ਵਜੇ ਦੀ ਉੱਠੀ ਹਾਂ, ਬਾਰਾਂ ਵਜੇ ਸੌਂ ਕੇ ਚਾਰ ਵਜੇ ਦੀ ਉੱਠੀ, ਸਾਰਾ ਦਿਨ ਮੈਂ ਇਸ ਤਰ੍ਹਾਂ ਹੀ ਰਹਿੰਦੀ। ਇਹ ਇਧਰ ਮੇਰੇ ਪਾਸ ਨਾ ਘਰ ਹੈ ਤੇ ਨਾ ਮੇਰੇ ਪਾਸ ਅਭੀ ਜ਼ਮੀਨ ਹੈ, ਮੈਨੂੰ ਕੋਈ ਸਮਝ ਨਹੀਂ, ਨਾ ਮੇਰੇ ਪਾਸ ਪੈਸੇ ਹੈ। ਗ੍ਰੈਂਡਸਨ, ਗ੍ਰੈਂਡ ਡਾਟਰ, ਉਹ ਮੇਰੀ ਜਾਨ, ਮੈਂ ਉਹਨਾਂ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਇਹਦੋਂ ਤਾਂ ਫਿਰ ਮੈਂ ਮਰ ਜਾਵਾਂ ਤਾਂ ਮੈਨੂੰ ਵਧੀਆ, ਅਗਰ ਨਹੀਂ ਮੈਨੂੰ ਭੇਜਣਾ ਨਾ, ਮੈਂ ਮਰ ਜਾਵਾਂ, ਮੈਨੂੰ ਰੱਬ ਮੈਂ ਅਰਦਾਸ ਕਰਨੀ ਵੀ ਰੱਬਾ ਮੈਨੂੰ ਮੌਤ ਦੇ ਦੇ, ਪਰ ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ। मेरे माँ बाप चले गए, मैं तब ना आ सकी। मेरा जवान भाई चला गया, मैं तब ना आ सकी। भाभी मेरी चलेगी, मैं तब ना आ सकी। भाई के बेटे की शादी हुई, मैं तब ना आई। पर इस बार इन लोगों ने मैं ऐसे भेजा, भेज सकते थे मेरे को उसी टाइम भेज देते, मैं कम से कम अपने माँ बाप को, अपने भाई भाभियों को तो देख लेती। पर इस बार जो मेरे को भेजा, मेरे को कोई क्या बोलूँ क्या ना बोलूँ, मेरे जवाब नहीं।
ਤੇ ਮੈਂ ਵੀ ਦਿਖਾਉਣਾ ਚਾਹਾਂਗਾ, ਪੈਰ ਦੇਖੋਗੇ ਇਹਨਾਂ ਦੇ ਪੈਰ ਸੁੱਜੇ ਹੋਏ। ਅੱਜ ਜ਼ਰੂਰ ਥੋੜੀ ਸੋਜਿਸ਼ ਘਟੀ ਹੈ, ਲੇਕਿਨ ਇਸ ਉਮਰ ਦੇ ਵਿੱਚ ਜਿਸ ਤਰ੍ਹਾਂ ਦਾ ਅਣਮਨੁੱਖੀ ਵਿਵਹਾਰ ਇਹਨਾਂ ਨਾਲ ਕੀਤਾ ਗਿਆ।
ਰਿਕੁਐਸਟ ਕਰਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਵਾਪਸ ਮੇਰੀ ਫੈਮਿਲੀ ਕੋਲ ਭੇਜਿਆ ਜਾਵੇ ਤੇ ਉਹ ਮੈਨੂੰ ਸਭ ਤੋਂ ਬੈਟਰ ਹੈ।
ਤਿਨਕਾ ਤਿਨਕਾ ਜੋੜ ਕੇ ਇਨਸਾਨ ਇੱਕ ਆਪਣਾ ਘਰ ਬਣਾਉਂਦਾ ਹੈ, ਇਸ ਉਮੀਦ ਵਿੱਚ ਕਿ ਸ਼ਾਇਦ ਜਦੋਂ ਬੁਢਾਪਾ ਆਏਗਾ, ਓਲਡ ਏਜ ਹੋਏਗੀ, ਉਸ ਵੇਲੇ ਇੱਕ ਕੰਫਰਟ ਦੀ ਜ਼ਿੰਦਗੀ ਜੀਵਾਂਗੇ। ਲੇਕਿਨ ਅਜਿਹਾ ਜਿਹੜਾ ਹਰਜੀਤ ਕੌਰ ਜੀ ਨਾਲ ਨਹੀਂ ਹੋਇਆ। ਉਹਨਾਂ ਨੂੰ ਦਾਦੀ ਤੇ ਜ਼ਰੂਰ ਅਸੀਂ ਕਹਿ ਰਹੇ ਹਾਂ, ਲੇਕਿਨ ਜਦੋਂ ਉਹਨਾਂ ਦੀ ਗੱਲ ਹੁੰਦੀ, ਜੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਿਛਲੇ ਬਾਰਾਂ ਦਿਨ ਜਿਹੋ ਜਿਹੇ ਬੁਰੇ ਰਹੇ ਆ, ਸ਼ਾਇਦ ਬਹੁਤ ਘੱਟ ਵਕਤ ਹੋਏਗਾ ਉਹਨਾਂ ਨੇ ਇਹ ਚੀਜ਼ਾਂ ਫੇਸ ਕੀਤੀਆਂ ਹੋਣਗੀਆਂ। ਹੌਸਲੇ ਬੁਲੰਦ ਨੇ। ਬਹੁਤ ਸਾਰੇ ਲੋਕ ਜਿਹੜੇ ਅਮਰੀਕਾ ਤੋਂ ਸਾਨੂੰ ਕਹਿ ਰਹੇ ਸੀਗੇ ਕਿ ਜਿਹੜੇ ਹਰਜੀਤ ਕੌਰ ਨੇ ਉਹ ਇੰਡੀਆ ਪਹੁੰਚ ਗਏ ਨੇ, ਕਿਸ ਹਾਲਤ ਵਿੱਚ ਨੇ, ਕੀ ਉਹ ਠੀਕ ਨੇ, ਉਹਨਾਂ ਦੇ ਕੋਈ ਪ੍ਰੋਬਲਮ ਤੇ ਨਹੀਂ ਹੈ। ਉਸ ਲਈ ਇਹ ਇੰਟਰਵਿਊ ਕਰਨਾ ਬਹੁਤ ਜ਼ਰੂਰੀ ਸੀ। ਹਾਲਾਂਕਿ ਅਸੀਂ ਚਾਹੁੰਦੇ ਸੀ ਕਿ ਦੋ ਤਿੰਨ ਦਿਨ ਇਹਨਾਂ ਨੂੰ ਰੈਸਟ ਕਰਨ ਦਈਏ ਤਾਂ ਕਿ ਉਹ ਆਪਣੇ ਜਿਹੜਾ ਜੋ ਉਹਨਾਂ ਦਾ ਆਰਡੀਅਲ ਸੀਗਾ ਪਿਛਲੇ ਬਾਰਾਂ ਤੇਰਾਂ ਦਿਨ ਦਾ, ਉਹ ਠੀਕ ਹੋ ਜਾਣ। ਲੇਕਿਨ ਬਹੁਤ ਜ਼ਰੂਰੀ ਸੀਗਾ। ਬਹੁਤ ਸਾਰੇ ਲੋਕ ਜਿਹੜੇ ਪੰਜਾਬ ਦੇ, ਬਹੁਤ ਸਾਰੇ ਲੋਕ ਜਿਹੜੇ ਬਾਹਰ ਸੀਗੇ ਅਮਰੀਕਾ ਵਿੱਚ, ਉਹਨਾਂ ਦੀ ਲਗਾਤਾਰ ਇੱਕ ਮੰਗ ਸੀ ਕਿ ਉਹਨਾਂ ਨੂੰ ਇੱਕ ਵਾਰ ਉਹਨਾਂ ਦੀ ਚੜ੍ਹਦੀ ਕਲਾ ਬਾਰੇ ਦੱਸਿਆ ਜਾਵੇ। ਸੋ ਮੇਰੇ ਨਾਲ ਹਰਜੀਤ ਕੌਰ ਜੀ ਨੇ, ਤਿਹੱਤਰ ਸਾਲ ਦੀ ਉਮਰ ਹੈ, ਹੌਸਲੇ ਪੂਰੇ ਬੁਲੰਦ ਨੇ, ਪੂਰੀ ਚੜ੍ਹਦੀ ਕਲਾ 'ਚ ਨੇ। ਠੀਕ ਹੈ, ਬਹੁਤ ਵੱਡਾ ਇੱਕ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਧੱਕਾ ਕੀਤਾ ਗਿਆ, ਇਸ ਓਲਡ ਏਜ ਦੇ ਵਿੱਚ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਲੇਕਿਨ ਉਹਨਾਂ ਦੀ ਜ਼ੁਬਾਨੀ ਸੁਣਦੇ ਆ ਕਿ ਆਖਰ ਪਿਛਲੇ ਬਾਰਾਂ ਦਿਨ ਕਿੰਨੇ ਮੁਸ਼ਕਿਲ ਸੀ ਉਹਨਾਂ ਲਈ। ਹਰਜੀਤ ਜੀ, ਅਸੀਂ ਸਮਝ ਰਹੇ ਹਾਂ ਤੁਸੀਂ ਅਮਰੀਕਾ ਗਏ ਸੀ ਇਸ ਉਮੀਦ ਨਾਲ ਕਿ ਸ਼ਾਇਦ ਉੱਥੇ ਇੱਕ ਨਵਾਂ ਘਰ ਹੋਏਗਾ, ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਉੱਥੋਂ ਵਾਪਸ ਭੇਜਿਆ, ਆਖਰੀ ਵਾਰ ਤੁਸੀਂ ਆਪਣੇ ਘਰ ਨੂੰ ਇੱਕ ਤਰ੍ਹਾਂ ਗੁੱਡ ਬਾਈ ਵੀ ਨਹੀਂ ਕਹਿ ਕੇ ਆਏ। ਆਪਣੇ ਜਿਹੜੇ ਬੱਚੇ ਸੀਗੇ, ਆਪਣੇ ਗਵਾਂਢੀ ਸੀਗੇ, ਜਿਹੜੇ ਤੁਸੀਂ ਤੁਹਾਡੇ ਕਸਟਮਰ ਸੀਗੇ, ਉਹਨਾਂ ਨੂੰ ਵੀ ਤੁਸੀਂ ਗੁੱਡ ਬਾਈ ਨਹੀਂ ਕਹਿ ਪਾਏ। ਤੁਹਾਡੀ ਜ਼ਬਾਨੀ ਸੁਣਨਾ ਚਾਹਾਂਗੇ ਕਿ ਆਖਰ ਇਹਨਾਂ ਬਾਰਾਂ ਤੇਰਾਂ ਦਿਨਾਂ ਵਿੱਚ ਹੋਇਆ ਕੀ ਤੁਹਾਡੇ ਨਾਲ?
ਬਾਰਾਂ ਤੇਰਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਬੁਰਾ ਹਾਲ ਹੋਇਆ। ਜਦੋਂ ਮੈਨੂੰ ਫੜਿਆ ਤਾਂ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਨੂੰ ਤਾਂ ਅਰੈਸਟ ਕੀਤਾ, ਮੇਰੀ ਗ੍ਰੈਂਡ ਡਾਟਰ ਬਾਹਰ ਹੈ ਤੇ ਉਹਨੂੰ ਮੈਂ ਕਿਵੇਂ ਕਹਾਂ? ਤੇ ਉਹ ਲੜਕੇ ਨੇ ਆਪਦਾ ਫੋਨ ਕੱਢ ਕੇ ਮੈਨੂੰ ਨੰਬਰਾਂ ਦੇ ਲਾ ਦਿਓ, ਆਪਦੇ ਫੋਨ ਤੋਂ ਮੇਰੇ ਨਾਲ ਗੱਲ ਕਰਾਈ। ਮੈਂ ਆਪਣੀ ਗ੍ਰੈਂਡ ਡਾਟਰ ਨੂੰ ਕਿਹਾ, ਮੈਂ ਕਿਹਾ ਸੁਖਮੀਤ, ਹੁਣ ਤੂੰ ਘਰ ਨੂੰ ਚੱਲ ਜਾ, ਇਹਨਾਂ ਮੈਨੂੰ ਅਰੈਸਟ ਕਰ ਲਿਆ। ਉਹ ਵਿਚਾਰੀ ਰੋਂਦੀ ਪਤਾ ਨਹੀਂ ਕਿਵੇਂ ਗੱਡੀ ਚਲਾ ਕੇ ਗਈ, ਕਿਵੇਂ ਨਹੀਂ ਗਈ। ਉਹ ਟਾਈਮ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ, ਮੈਨੂੰ ਨਹੀਂ ਪਤਾ।
ਵੈਸੇ ਸਿੱਖ ਕੌਮ ਵਿੱਚ ਪਰਿਵਾਰ ਵਿਛੋੜਾ ਬਹੁਤ ਵਾਰ ਦੇਖਣਾ ਪਿਆ। ਸਾਡੇ ਤਾਂ ਗੁਰੂ ਸਾਹਿਬ ਜਿਹੜੇ ਸੀਗੇ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ, ਉਹਨਾਂ ਨੇ ਬੱਚਿਆਂ ਨੂੰ ਜਿਹੜਾ ਇੱਕ ਤਰ੍ਹਾਂ ਕਿਹਾ ਸੀਗੇ, ਉਹਨਾਂ ਨੂੰ ਆਪ ਤਿਆਰ ਕਰਕੇ ਸ਼ਹੀਦੀ ਲਈ ਭੇਜਿਆ ਸੀ। ਔਰ ਤੁਹਾਡੀ ਜ਼ਿੰਦਗੀ ਜਿਹੜੀ ਹੈ, ਮੈਂ ਸਮਝ ਸਕਦਾ ਬੜਾ ਮੁਸ਼ਕਲ ਵਕਤ ਹੈ, ਛੋਟੇ ਛੋਟੇ ਪੋਤੇ, ਬੇਟੇ, ਔਰ ਤੁਸੀਂ ਅਮਰੀਕਾ ਪਹੁੰਚੇ ਕਿਉਂਕਿ ਤੁਹਾਡੇ ਜਿਹੜੇ ਪਤੀ ਸੀਗੇ ਏਅਰ ਫੋਰਸ ਸੀਗੇ, ਉਹਨਾਂ ਦੇ ਫੌਤ ਹੋਣ ਤੋਂ ਬਾਅਦ ਤੁਸੀਂ ਅਮਰੀਕਾ ਗਏ ਸੀ। ਕਿਸ ਉਮੀਦ ਨਾਲ ਅਮਰੀਕਾ ਗਏ ਸੀ ਔਰ ਕਿਵੇਂ ਪਹੁੰਚੇ ਸੀ ਅਮਰੀਕਾ? ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਮਨ 'ਚ ਸਵਾਲ ਹੈ ਕਿ ਤੇਤੀ ਸਾਲ 'ਚ ਲੋਕ ਪੱਕੇ ਹੋ ਜਾਂਦੇ ਆ, ਤੁਹਾਡੀ ਕੀ ਪ੍ਰੋਬਲਮ ਲੱਗੀ? ਕਿਉਂਕਿ ਮੈਂ ਦੇਖ ਰਿਹਾ ਸੀ ਦੋ ਹਜ਼ਾਰ ਬਾਰਾਂ 'ਚ ਤੁਹਾਨੂੰ ਪਹਿਲੀ ਵਾਰ ਰਿਫਿਊਜ਼ਲ ਜਿਹੜਾ ਲਾਇਆ ਗਿਆ ਸੀਗਾ।
ਮੇਰਾ ਕੇਸ ਪਾਸ ਹੋ ਗਿਆ ਸੀ, ਪਰ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਇਹਨਾਂ ਇੱਕ ਦੋ ਵਾਰੀ ਇਨਕੁਆਇਰੀ ਵੀ ਕੀਤੀ ਆ, ਜਾਂ ਇੰਡੀਆ ਤੋਂ ਪ੍ਰੋਬਲਮ ਹੋਈ ਆ ਜਾਂ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ। ਉਸ ਤੋਂ ਬਾਅਦ ਡਿਨਾਈ ਕਰ ਦਿੱਤਾ ਇਹਨਾਂ ਨੇ ਨਾਈਨ ਨਾਈਨ ਸਰਕਟ ਅਪੀਲ ਤੋਂ, ਤੇ ਫਿਰ ਮੇਰੇ ਕੋਲ ਪਾਸਪੋਰਟ ਤਾਂ ਹੈਗਾ ਨਹੀਂ ਸੀ ਤੇ ਮੈਂ ਹਾਜ਼ਰੀ ਲਗਾਉਂਦੀ ਸੀ। ਹਰ ਛੇ ਮੰਥ ਬਾਅਦ ਮੈਂ ਹਾਜ਼ਰੀ ਲਗਾਉਣ ਜਾਂਦੀ ਸੀ, ਕੁਛ ਨਹੀਂ ਮੈਨੂੰ ਕਦੀ ਕਿਹਾ। ਇਸ ਵਾਰ ਮੈਨੂੰ ਇਹਨਾਂ ਨੇ ਅਰੈਸਟ ਕਰ ਲਿਆ, ਇਹ ਨਹੀਂ ਪਤਾ ਕਿਉਂ ਕੀਤਾ।
ਔਰ ਤੁਸੀਂ ਉਸ ਦੇਸ਼ ਨੂੰ ਟੈਕਸ ਦਿੱਤਾ ਬਕਾਇਦਾ, ਤੁਹਾਡਾ ਡਰਾਈਵਿੰਗ ਲਾਇਸੈਂਸ ਬਣਿਆ ਹੋਇਆ, ਬਹੁਤ ਸਾਰੇ ਕਾਗਜ਼ ਜਿਹੜੇ ਤੁਹਾਨੂੰ ਉਸ ਕੰਟਰੀ ਨੇ ਦਿੱਤੇ, ਲੇਕਿਨ ਤੁਹਾਨੂੰ ਸਿਟੀਜ਼ਨਸ਼ਿਪ ਨਹੀਂ ਮਿਲੀ। ਮੈਂ ਜਾਣਨਾ ਚਾਹਾਂਗਾ, ਬਹੁਤ ਸਾਰੇ ਲੋਕ ਜਾਣਨਾ ਚਾਹਣਗੇ ਕਿ ਆਖਿਰ ਉਸ ਦਿਨ ਹੋਇਆ ਕੀ ਸੀ? ਤੁਸੀਂ ਜਦੋਂ ਸਾਈਨ ਕਰਨ ਗਏ, ਘਰੋਂ ਸਵੇਰੇ ਗਏ ਹੋਗੇ ਆਮ ਦਿਨਾਂ ਵਾਂਗ, ਕੋਈ ਅੰਦਾਜ਼ਾ ਸੀ ਕਿ ਤੁਹਾਡੇ ਨਾਲ ਇਹ ਜਿਹੜਾ ਇਹ ਭਾਣਾ ਵਰਤੇਗਾ?
ਨਹੀਂ, ਕੋਈ ਅੰਦਾਜ਼ਾ ਨਹੀਂ ਸੀ ਮੈਨੂੰ। ਮੈਨੂੰ ਇਹੀ ਸੀ ਵੀ ਮੈਂ ਜਾਣਾ, ਉਹਨਾਂ ਇੱਕ ਘੰਟੇ ਦੇ ਵਿੱਚ ਵੀ ਮੈਨੂੰ ਬਹੁਤ ਲੋਕ ਹੁੰਦੇ ਆ, ਇੱਕ ਘੰਟਾ ਦੋ ਘੰਟੇ ਲੱਗਣਗੇ ਤੇ ਮੈਨੂੰ ਸਾਈਨ ਕਰਕੇ ਉਹਨਾਂ ਦੇ ਦੇਣੇ। ਮੈਨੂੰ ਇਹੋ ਜਿਹੀ ਕੋਈ ਮੈਨੂੰ ਨਹੀਂ ਸੀ ਆਸ ਹੈਗੀ ਵੀ ਇਹਨਾਂ ਮੈਨੂੰ ਪਕੜ ਕੇ ਤੇ ਉੱਥੇ ਬਿਠਾ ਲੈਣਾ।
ਇਹਦੇ ਵਿੱਚ ਮੈਨੂੰ ਨਹੀਂ ਪਤਾ ਕੀ ਰੀਜਨ ਨਹੀਂ, ਕੀ ਨਹੀਂ ਹੈਗਾ, ਇਹ ਮੈਂ ਨਹੀਂ ਕੁਝ ਵੀ ਇਸ ਬਾਰੇ ਕਹਿ ਸਕਦੀ। ਉਦੋਂ ਮੈਨੂੰ ਪਤਾ ਲੱਗਾ ਜਦੋਂ ਉਹਨਾਂ ਮੈਨੂੰ ਕਿਹਾ ਵਾ ਵੀ ਤੁਹਾਨੂੰ ਅਸੀਂ ਅਰੈਸਟ ਕੀਤਾ।
ਤੁਹਾਨੂੰ ਸਭ ਤੋਂ ਪਹਿਲਾਂ ਅਰੈਸਟ ਕਰਕੇ ਉਹ ਬੇਕਰ ਫੀਲਡਸ ਜਿਹੜਾ ਉੱਥੇ ਲੈ ਗਏ ਸੀਗੇ। ਉੱਥੇ ਤੁਹਾਨੂੰ ਕਿਵੇਂ ਟਰੀਟ ਕੀਤਾ? ਕਿਉਂਕਿ ਆਮ ਤੌਰ ਤੇ ਇੱਕ ਬਜ਼ੁਰਗ ਹੁੰਦਾ, ਅ, ਭਾਰਤ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤੇ ਛੇ ਵਜੇ ਤੋਂ ਬਾਅਦ ਕਹਿੰਦੇ ਆ ਕਿ ਬਜ਼ੁਰਗਾਂ ਨੂੰ ਜਿਹੜਾ ਹੈ ਪੁਲਿਸ ਸਟੇਸ਼ਨ ਬੁਲਾਣਾ ਵੀ ਨਹੀਂ ਹੁੰਦਾ, ਲੇਕਿਨ ਅਮਰੀਕਾ ਵਰਗੀ ਇੱਕ ਸੁਪਰ ਪਾਵਰ ਜਿੱਥੇ ਜਿੱਥੋਂ ਐਕਸਪੈਕਟ ਕੀਤਾ ਜਾਂਦਾ ਕਿ ਹਿਊਮਨ ਰਾਈਟਸ ਜਿਹੜੀਆਂ ਬਹੁਤ ਵਧੀਆ ਹੋਣਗੀਆਂ, ਉਸ ਦੇ ਬਾਵਜੂਦ ਤੁਹਾਨੂੰ ਜਿਹੜਾ ਹੈ ਇੱਕ ਕ੍ਰਿਮੀਨਲ ਦੀ ਤਰ੍ਹਾਂ ਟਰੀਟ ਕੀਤਾ ਗਿਆ। ਤੁਹਾਨੂੰ ਸ਼ਾਇਦ ਕੱਪੜੇ ਵੀ ਉਹਨਾਂ ਨੇ ਜਿਹੜੇ ਆ ਉੱਥੇ ਕੋਈ ਵੱਖਰੀ ਜਿਹੜੀ ਵਰਦੀ ਦਿੱਤੀ, ਉਸ ਬਾਰੇ ਜਾਣਨਾ ਚਾਹਾਂਗੇ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਲੈ ਕੇ ਗਏ ਆ, ਮੈਂ ਇਕੱਲੀ ਗਈ ਹਾਂ ਗੱਡੀ ਦੇ ਵਿੱਚ, ਨਾਲ ਮੇਰੇ ਗੋਰੀ ਮੈਡਮ ਸੀ। ਉਸ ਤੋਂ ਬਾਅਦ ਮੈਨੂੰ ਫਰਿਜ਼ਨੋ ਲੈ ਕੇ ਗਏ। ਫਰਿਜ਼ਨੋ ਮੈਨੂੰ ਇਹਨਾਂ ਫੁੱਲ ਡੇ ਰੱਖਿਆ। ਰਾਤ ਨੂੰ ਨੌਂ ਵਜੇ ਤੋਂ ਫਿਰ ਮੈਨੂੰ ਇਹ ਲੈ ਕੇ ਗਏ ਬੇਕਰਸਫੀਲਡ। ਬੇਕਰਸਫੀਲਡ ਇਹਨਾਂ ਮੈਨੂੰ ਫਿਰ ਸਾਰੀ ਮੇਰੀ ਕਾਰਵਾਈ ਜੋ ਮੈਨੂੰ ਕਰਨੀ ਇਹਨਾਂ ਪੇ ਆਪਦਾ ਪੇਪਰ ਵਰਕ ਕੀਤਾ, ਮੇਰੀ ਡਰੈਸ ਚੇਂਜ ਕਰਵਾਈ, ਕੱਪੜੇ ਕੁਪੜੇ ਸਾਰਾ ਮੇਰਾ ਸਮਾਨ ਇਹਨਾਂ ਨੇ ਸਾਰਾ ਪੈਕ ਕਰਕੇ ਰੱਖ ਲਿਆ ਆਪਦੇ ਕੋਲ। ਫਿਰ ਮੈਨੂੰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਥੱਕ ਗਈ, ਬਹੁਤ ਲੌਂਗ ਟਾਈਮ ਹੋ ਗਿਆ, ਤਿੰਨ ਵੱਜ ਗਏ ਰਾਤ ਦੇ, ਵੀ ਮੈਂ ਵੀ ਕੋਈ ਮੈਨੂੰ ਕਰੋ ਕੁਛ ਨਾ ਕੁਛ, ਵੀ ਮੈਂ ਨਹੀਂ ਬੈਠ ਸਕਦੀ। ਫਿਰ ਮੈਨੂੰ ਕਹਿੰਦੇ ਨਹੀਂ, ਪੰਜ ਮਿੰਟ, ਦਸ ਮਿੰਟ। ਫਿਰ ਬਾਅਦ ਦੇ ਵਿੱਚ ਮੈਨੂੰ ਜਿੱਥੇ ਲੇਡੀਜ਼ ਹੈਗੀਆਂ ਸੀ ਜਿਹੜੇ ਰੂਮ 'ਚ, ਉੱਥੇ ਮੈਨੂੰ ਛੱਡ ਕੇ ਆਏ। ਉਹ ਉਸ ਦਿਨ ਤੋਂ ਮੈਂ ਅੱਠ ਦਸ ਦਿਨ ਉੱਥੇ ਹੀ ਰਹੀ ਹਾਂ।
ਕਿੰਨੇ ਇੰਡੀਅਨ ਲੋਕ ਸੀ ਉੱਥੇ? ਹੋਰ ਵੀ ਲੋਕ ਸੀ ਉੱਥੇ?
ਇੰਡੀਅਨ ਪੰਦਰਾਂ ਵੀਹ ਲੇਡੀਜ਼ ਹੈਗੀਆਂ ਸੀ, ਪਰ ਬਾਕੀ ਸਾਰੇ ਅਲੱਗ-ਅਲੱਗ ਦੇਸ਼ਾਂ ਦੇ ਸੀ। ਕੋਈ ਮੈਕਸੀਕਨ ਸੀ, ਕੋਈ ਬਲੈਕ ਲੇਡੀਜ਼ ਵੀ, ਕੋਈ ਅਮਰੀਕਨ ਵੀ ਸੀ, ਸਾਰੇ ਮਿਕਸ ਹੀ ਸੀ।
ਸੋ ਇੱਕ ਮੈਸੇਜ ਦੇਣਾ ਬੜਾ ਜ਼ਰੂਰੀ ਹੈ ਕਿ ਜੋ ਲੋਕ ਪੰਜਾਹ ਪੰਜਾਹ ਲੱਖ ਅੱਜ ਵੀ, ਕਿਉਂਕਿ ਅਮਰੀਕਾ ਦੇ ਹਾਲਾਤ ਬਦਲ ਚੁੱਕੇ ਆ, ਕਿਸੇ ਵੇਲੇ ਅਮਰੀਕਾ ਨੂੰ ਲੈਂਡ ਆਫ ਇਮੀਗ੍ਰੇਸ਼ਨ ਕਿਹਾ ਜਾਂਦਾ ਸੀ, ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਡੋਨਲਡ ਟਰੰਪ ਸਾਹਿਬ ਹੈ ਉਹਨਾਂ ਦੇ ਵਡੇਰੇ ਜਿਹੜੇ ਆ ਉਹ ਵੀ ਬਾਹਰੋਂ ਆਏ ਸੀ, ਲੇਕਿਨ ਅਫਸੋਸ ਦੀ ਗੱਲ ਹੈ ਕਿ ਉਹੀ ਦੇਸ਼ ਜਿਹੜਾ ਹੁਣ ਪ੍ਰਵਾਸੀਆਂ ਦਾ ਜਿਹੜਾ ਦੁਸ਼ਮਣ ਬਣਿਆ ਹੋਇਆ। ਕਾਫੀ ਮੁਸ਼ਕਲ ਭਰਿਆ ਰਾਹ ਰਿਹਾ ਇਹਨਾਂ ਦਾ, ਕਿਉਂਕਿ ਬਾਰਾਂ ਦਿਨ ਇੱਕ ਆਮ ਇਨਸਾਨ, ਸਾਡੇ ਵਰਗੇ ਤੰਦਰੁਸਤ ਇਨਸਾਨ ਨੂੰ ਅਗਰ ਇਹੋ ਜਿਹੇ ਤਸੀਹੇ ਦੇਣਗੇ ਤੇ ਸ਼ਾਇਦ ਉਹ ਟੁੱਟ ਜਾਂਦਾ। ਲੇਕਿਨ ਮੈਂ ਇਹਨਾਂ ਦੇ ਹੌਸਲੇ ਦੀ ਜਿਹੜੀ ਹੈ ਮੈਂ ਕਹਿਣਾ ਕਿ ਬਹੁਤ ਬੁਲੰਦ ਹੈ। ਠੀਕ ਹੈ, ਬੱਚੇ ਦੂਰ ਨੇ, ਬੜੀ ਮੁਸ਼ਕਲ 'ਚ ਨੇ, ਲੇਕਿਨ ਬਾਰਾਂ ਦਿਨ ਉੱਥੋਂ ਸਰਵਾਈਵ ਕਰਕੇ ਫਲਾਈਟ ਦੇ ਵਿੱਚ ਲੈ ਕੇ ਆਣਾ ਕਾਫੀ ਮੁਸ਼ਕਲ ਰਿਹਾ। ਤੁਸੀਂ ਜਦੋਂ ਉੱਥੋਂ ਆਏ ਵਾਪਸ, ਫਲਾਈਟ ਵਿੱਚ ਤੁਹਾਡੇ ਨਾਲ ਕਿਵੇਂ ਸਲੂਕ ਕੀਤਾ? ਕਿਉਂਕਿ ਤੁਸੀਂ ਵੈਜੀਟੇਰੀਅਨ ਹੋ, ਉੱਥੇ ਦੇ ਖਾਣਾ ਵੀ ਸ਼ਾਇਦ ਜਿਹੜਾ ਹੈ ਦੂਜਾ ਦਿੱਤਾ ਜਾ ਰਿਹਾ ਸੀ।
ਵੈਜੀਟੇਰੀਅਨ ਪਹਿਲਾਂ ਤਾਂ ਮੈਨੂੰ ਉਹਨਾਂ ਨਹੀਂ ਦਿੱਤਾ। ਜਦੋਂ ਮੈਨੂੰ ਖਾਣਾ ਦਿੱਤਾ, ਮੈਂ ਉਹਨਾਂ ਨੂੰ ਦੇਖਿਆ, ਸੈਂਡਵਿਚ ਥਾ, तो मैंने बोला, मैं मैं तो नहीं खा सकती, मैं तो वेजिटेरियन हूँ। उन लोगों ने चेक किया, कहते वेजिटेरियन फूड नहीं है, तो ਮੈਨੂੰ ਚਿਪਸ ਔਰ ਦੋ ਬਿਸਕੁਟ ਦਿੱਤੇ।
ਉਹੀ ਮੈਂ ਖਾਧੀ।
ਪੂਰਾ ਰਸਤਾ ਤੁਸੀਂ ਕਿਉਂਕਿ ਦੋ ਦੋ ਵਾਰ ਸਰਜਰੀ ਕਰਾਈ ਹੈ, ਹੋਰ ਓਲਡ ਏਜ ਕੰਪਲਿਕੇਸ਼ਨ ਹੋਣਗੀਆਂ, ਬਹੁਤ ਸਾਰੀ ਮੈਡੀਕੇਸ਼ਨ ਚੱਲਦੀ ਹੈ। ਤੁਹਾਨੂੰ ਉਹਨਾਂ ਨੇ ਕੋਈ ਅ, ਦਵਾਈਆਂ ਦਿੱਤੀਆਂ ਜਾਂ ਤੁਹਾਨੂੰ ਖਾਣ ਨੂੰ, ਕਿਉਂਕਿ ਦਵਾਈ ਤੋਂ ਪਹਿਲਾਂ ਕੁਝ ਖਾਣਾ ਵੀ ਹੁੰਦਾ, ਔਰ ਸ਼ਾਇਦ ਤੁਹਾਨੂੰ ਬਰਫ਼ ਦਿੱਤੀ ਗਈ ਕਿ ਇਹੀ ਖਾ ਲਓ?
ਨਹੀਂ, ਕੁਛ ਨਹੀਂ ਦਿੱਤਾ ਉਹਨਾਂ ਨੇ, ਕੋਈ ਦਵਾਈ ਨਹੀਂ ਦਿੱਤੀ ਹੈਗੀ। ਮੈਂ ਕਿਹਾ ਵੀ ਉਹਨਾਂ ਨੂੰ ਵੀ ਮੈਨੂੰ ਮੈਡੀਸਨ ਚਾਹੀਦੀ ਹੈ, ਕੋਈ ਆਨਸਰ ਨਹੀਂ ਅੱਗੋਂ।
ਹਰਜੀਤ ਜੀ, ਦੀਪਕ ਆਹਲੂਵਾਲੀਆ ਅਜਿਹੇ ਸ਼ਖਸ ਔਰ ਉਹਨਾਂ ਵਰਗੇ ਹਜ਼ਾਰਾਂ ਸ਼ਖਸ ਜਿਹੜੇ ਅਮਰੀਕਾ 'ਚ ਲਗਾਤਾਰ ਇੱਕ ਕੈਂਪੇਨ ਚਲਾ ਰਹੇ ਆ ਕਿ ਕਿਸੇ ਤਰ੍ਹਾਂ ਤੁਹਾਨੂੰ ਵਾਪਸ ਲੈ ਕੇ ਜਾਇਆ ਜਾਵੇ, ਕੋਈ ਉਮੀਦ ਦਿਖ ਰਹੀ ਹੈ ਕਿ ਅ, ਸ਼ਾਇਦ ਉੱਥੇ ਲੋਕਾਂ ਦੀ ਜਿਹੜਾ ਇੱਕ ਅ, ਅੱਜ ਵੀ ਬਹੁਤ ਸਾਰੇ ਲੋਕ ਤੁਹਾਨੂੰ ਅਮਰੀਕਾ 'ਚ ਹੁਣ ਦੇਖ ਰਹੇ ਹੋਣਗੇ ਔਰ ਉਹਨਾਂ ਦੀ ਇੱਕ ਅ, ਸੁਨੇਹਾ ਵੀ ਸੀ ਤੁਹਾਡੇ ਲਈ ਕਿ ਅਸੀਂ ਹਮੇਸ਼ਾ ਤੁਹਾਡੇ ਲਈ ਖੜਾਂਗੇ। ਕੈਲੀਫੋਰਨੀਆ, ਜਿਹਨੂੰ ਕਿ ਕਹਿੰਦੇ ਆ ਕਿ ਦੂਜਾ ਪੰਜਾਬ ਹੈ, ਉੱਥੇ ਬਹੁਤ ਸਾਰੇ ਲੋਕ ਤੁਹਾਡੇ ਲਈ ਆਨਲਾਈਨ ਪਟੀਸ਼ਨਸ ਵੀ ਚਲਾ ਰਹੇ ਆ। ਤੁਹਾਨੂੰ ਲੱਗਦਾ ਹੈ ਕਿ ਇਹ ਪਟੀਸ਼ਨਸ ਦਾ ਕੋਈ ਬੂਰ ਪਏਗਾ ਔਰ ਤੁਹਾਨੂੰ ਵਾਪਸੀ ਤੁਹਾਡੀ ਇੱਕ ਦਿਨ ਤੁਹਾਡੇ ਆਪਣੇ ਘਰ 'ਚ ਹੋਏਗੀ? ਕਿਉਂਕਿ ਪ- ਪਿੰਡ ਵਾਲਾ ਘਰ ਤੇ ਤੁਹਾਡਾ ਖਤਮ ਹੋ ਗਿਆ, ਤੁਸੀਂ ਇਹ ਪਿੰਡ 'ਚੋਂ ਚਲੇ ਗਏ ਸੀ ਆਪਣਾ ਛੱਡ ਕੇ, ਨਵਾਂ ਤਿਲਕਾ ਜੋੜਿਆ ਸੀ ਉੱਥੇ। ਹੁਣ ਲੱਗਦਾ ਹੈ ਕਿ ਉਹ ਪਟੀਸ਼ਨਸ ਤੇ ਜਿਹੜੇ ਅ, ਭਾਰਤੀ ਸਰਕਾਰ ਹੈ ਜਾਂ ਕੱਲ ਵਿਧਾਨ ਸਭਾ 'ਚ ਸੀਐਮ ਸਾਹਿਬ ਨੇ ਬਕਾਇਦਾ ਕਿਹਾ ਕਿ ਅ, ਜੇ ਟਰੰਪ ਸਾਹਿਬ ਜਿਹੜੇ ਨੇ, ਅ, ਮੋਦੀ ਜੀ ਕਹਿੰਦੇ ਆ ਕਿ ਮੇਰੇ ਦੋਸਤ ਨੇ, ਲੇਕਿਨ ਕੀ ਵਜ੍ਹਾ ਹੈ ਕਿ ਸਾਡੇ ਬਜ਼ੁਰਗਾਂ ਨੂੰ ਇੰਨਾ ਅ, ਜਿਹੜਾ ਉੱਥੋਂ ਜਲੀਲ ਕਰਕੇ ਉਹਨਾਂ ਨੇ ਐ ਭੇਜਿਆ?
ਇਹਦੇ ਵਿੱਚ ਮੈਂ ਕੀ ਕਰਾਂ? ਮੈਂ ਜਦੋਂ ਡੇਟ ਤੇ ਗਈ ਸੀ, ਜਿਸ ਤਰ੍ਹਾਂ ਮੈਂ ਆਪਦਾ ਘਰ ਬਣਾਇਆ, ਸਾਰਾ ਚੀਜ਼ਾਂ ਰੱਖੀਆਂ, ਉਸ ਤਰ੍ਹਾਂ ਉਸੇ ਤਰ੍ਹਾਂ ਹੀ ਰਹਿ ਗਈਆਂ। ਮੈਂ ਮੁੜ ਕੇ ਮੁੜ ਕੇ ਜਾ ਕੇ ਘਰ ਨਾ ਮੈਨੂੰ ਜਾਣ ਦਿੱਤਾ, ਨਾ ਮੈਨੂੰ ਬੱਚਿਆਂ ਨੂੰ ਮਿਲਣ ਦਿੱਤਾ। ਬਸ ਉਹ ਉਹ ਜਿਸ ਦਿਨ ਆਈ ਮੈਂ ਉਸੇ ਤਰ੍ਹਾਂ ਹੀ ਪਿਆ ਹੋਣਾ। ਮੈਨੂੰ ਨਹੀਂ ਪਤਾ ਹੁਣ ਵੀ ਕੀ ਕੀਤਾ, ਕੀ ਨਹੀਂ ਕੀਤਾ। ਅਜੇ ਵੀ ਬੱਚਿਆਂ ਨੂੰ ਇਹੀ ਆਸ ਹੈ ਵੀ ਮੈਂ ਸ਼ਾਇਦ ਵਾਪਸ ਆਊਂਗੀ ਤੇ ਆਪਦੀਆਂ ਚੀਜ਼ਾਂ ਆਪ ਖੁਦ ਸੰਭਾਲਣਗੇ। ਇਹ ਮੈਨੂੰ ਨਹੀਂ ਹੁਣ ਪਤਾ ਵੀ ਕੀ ਕੀਤਾ, ਕੀ ਨਹੀਂ ਕੀਤਾ।
ਕਹਿੰਦੇ ਬਜ਼ੁਰਗ ਜਿਹੜੇ ਘਰ ਦਾ ਤਾਲਾ ਹੁੰਦੇ ਆ, ਔਰ ਮੈਂ ਉਮੀਦ ਕਰਦਾ ਕਿ ਜਿਵੇਂ ਤੁਸੀਂ ਤੇ ਉੱਥੇ ਜੌਬ ਕਰਦੇ ਸੀ ਬਕਾਇਦਾ, ਬਹੁਤ ਸਾਰੇ ਲੋਕ ਜਿਹੜੇ ਤੁਹਾਡੇ ਜੌਬ ਵਾਲੇ ਲੋਕ ਆ, ਉਹ ਵੀ ਫੋਨ ਲਗਾਤਾਰ ਤੁਹਾਨੂੰ ਕਰ ਰਹੇ ਸੀ ਕਿ ਉਹ ਇਸ ਦੁੱਖ ਦੀ ਘੜੀ 'ਚ ਤੁਹਾਡੇ ਨਾਲ ਨੇ ਔਰ ਉਹ ਚਾਹਣਗੇ ਜਲਦ ਤੋਂ ਜਲਦ ਵਾਪਸ ਆਓ। ਗੱਲਬਾਤ ਹੋ ਰਹੀ ਹੈ ਬੱਚਿਆਂ ਨਾਲ, ਪੋਤਿਆਂ ਨਾਲ, ਕੀ ਕਹਿ ਰਹੇ ਤੁਹਾਨੂੰ?
ਸਾਰਿਆਂ ਨਾਲ ਹੁੰਦੀ ਹੈ, ਪੋਤਿਆਂ ਨਾਲ ਦੋ ਦੋ ਟਾਈਮ ਹੁੰਦੀ ਹੈ, ਬੱਚਿਆਂ ਨਾਲ ਵੀ ਹੁੰਦੀ ਹੈ। ਜਿਹੜੇ ਮੇਰੇ ਮੈਂ ਕੰਮ ਕਰਦੀ, ਜਿਹੜੇ ਮੇਰੇ ਕੋਲ ਕਸਟਮਰ ਆਉਂਦੇ ਸੀ, ਉਹ ਵੀ ਮੈਨੂੰ ਹੁਣ ਫੋਨ ਕਰਦੇ ਆ। ਉਹ ਵੀ ਸਾਰੀਆਂ ਮੈਨੂੰ ਪੁੱਛਦੇ, ਕਿਸ ਤਰ੍ਹਾਂ ਹੋ ਗਿਆ, ਇੰਨੀ ਛੇਤੀ ਕਿਵੇਂ ਹੋ ਗਿਆ, ਆਪਨੇ ਬਤਾਇਆ ਨਹੀਂ। ਮੈਂ ਉਸਮੇਂ ਕਿਆ ਜਵਾਬ ਦੂੰ? ਮੇਰੀ ਜਿੱਥੇ ਮੈਂ ਕੰਮ ਕੀਤਾ ਹੈ, ਉਹ ਵੀ ਲੜਕੀਆਂ, ਜਿਹੜਾ ਮੇਰਾ ਓਨਰ ਸੀ, ਉਹਨਾਂ ਦੀਆਂ ਬੇਟੀਆਂ ਬਹੁਤ ਮੇਰੀ ਹੈਲਪ ਕੀਤੀ ਹੈ। ਜੇ ਮੈਂ ਉਹਨਾਂ ਨੂੰ ਕਿਹਾ, ਮੈਂ ਹਾਂ thank you ਤੁਹਾਡਾ ਵੀ ਮੇਰੀ ਬਹੁਤ ਹੈਲਪ ਕੀਤੀ, ਕਹਿੰਦੇ ਮੈਂ thank you ਕੀ ਕਹਿੰਦੇ, ਅਸੀਂ ਤੁਹਾਡੇ ਬੱਚੇ ਆ, ਤੁਸੀਂ ਸਾਡੀ ਮਾਂ ਜੇ, ਅਸੀਂ ਛੋਟੇ ਛੋਟੇ ਸੀ जब से मैंने काम शुरू किया। तीस साल मैंने उसी स्टोर एक में काम किया, मैं कोई चेंज नहीं किया।
अपने फैमिली की तरह मेरे साथ वो रहते रहे, फैमिली की तरह मेरे को साथ हेल्प भी मेरी की है। पर आज जो लड़कियों ने हेल्प की है ना, वो तो मैं कभी भी सारी उम्र उनका, सारी फैमिली का देना नहीं दे सकती। आज भी मेरे बच्चों को वो हौसला देते हैं, आप फिक्र नहीं करो, फिक्र नहीं करो, हम आपके पास है ना, सब कुछ करेंगे। मेरे को फोन करके बोलते हैं, दीदी नहीं, आप ऐसे नहीं, दिल नहीं छोड़ना, हम आपके साथ हैं, आप बुलाओगे तो मैं उसी टाइम आ जाऊंगी। इतना तो कोई अपना बहन भाई भी नहीं करता जितना उन लोगों ने मेरा साथ दिया।
ਸੋ ਇੱਥੇ ਮੈਂ ਵੀ ਦਿਖਾਉਣਾ ਚਾਹਾਂਗਾ, ਪੈਰ ਦੇਖੋਗੇ ਇਹਨਾਂ ਦੇ ਪੈਰ ਸੁੱਜੇ ਹੋਏ। ਅੱਜ ਜ਼ਰੂਰ ਥੋੜੀ ਸੋਜਿਸ਼ ਘਟੀ ਹੈ, ਲੇਕਿਨ ਇਸ ਉਮਰ ਦੇ ਵਿੱਚ ਜਿਸ ਤਰ੍ਹਾਂ ਦਾ ਅਣਮਨੁੱਖੀ ਵਿਵਹਾਰ ਇਹਨਾਂ ਨਾਲ ਕੀਤਾ ਗਿਆ, ਉਹ ਬਹੁਤ ਨਿੰਦਣਯੋਗ ਹੈ। ਦਰਸ਼ਕਾਂ ਨੂੰ ਮੈਂ ਵੀ ਦਿਖਾਵਾਂਗਾ, ਦੋ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਇੱਕ ਸਕਰੀਨ ਖੁਸ਼ੀ ਵਾਲੇ ਟਾਈਮ ਦੀ, ਫੇਸ ਤੇ ਨੂਰ ਦੇਖੋ। ਦੁੱਖ ਔਰ ਚਿੰਤਾ ਜ਼ਰੂਰ ਹੈ ਹੁਣ ਇਸ ਵੇਲੇ, ਲੇਕਿਨ ਇਹੋ ਹੀ ਉਮੀਦ ਕਰ ਰਹੇ ਹਾਂ ਕਿ ਸ਼ਾਇਦ ਜਿਹੜੀਆਂ ਉੱਥੇ ਹਜ਼ਾਰਾਂ ਲੋਕ ਜਿਹੜੇ ਪਟੀਸ਼ਨਸ ਪਾ ਰਹੇ ਆ, ਉਸ ਪਟੀਸ਼ਨਾਂ ਨੂੰ ਕੋਈ ਨਾ ਕੋਈ ਜਿਹੜੀ ਸਰਕਾਰ ਹੈ ਆਨਰ ਕਰੇਗੀ ਔਰ ਇਹਨਾਂ ਨੂੰ ਇੱਕ ਵਾਰ ਵਾਪਸ ਘਰ ਇਹਨਾਂ ਦੀ ਹੋਏਗੀ। ਪਰਿਵਾਰ ਦੇ ਹੋਰ ਮੈਂਬਰ ਮੇਰੇ ਨਾਲ ਮੌਜੂਦ ਹੈ। ਕੁਲਵੰਤ ਜੀ, ਇੱਕ ਬੜਾ ਦੁੱਖ ਵਾਲਾ ਟਾਈਮ ਵੀ ਹੈ ਕਿਉਂਕਿ ਉਹਨਾਂ ਦਾ ਸਾਰਾ ਪਰਿਵਾਰ ਉੱਥੇ ਹੈ। ਪਤੀ ਨੇ ਦੇਸ਼ ਦੇ ਲਈ ਏਅਰ ਫੋਰਸ ਨੌਕਰੀ ਕੀਤੀ, ਪੈਨਸ਼ਨ ਤੱਕ ਉਹਨਾਂ ਨੂੰ ਨਹੀਂ ਮਿਲਦੀ, ਘਰ ਰਹਿਣ ਨੂੰ ਛੱਤ ਨਹੀਂ ਹੈ। ਅਸੀਂ ਵੀ ਟੀਵੀ ਤੇ ਦਿਖਾ ਰਹੇ ਹਾਂ, ਸ਼ਾਇਦ ਲੋਕਾਂ ਨੂੰ ਅੰਦਾਜ਼ਾ ਨਹੀਂ ਹੋਏਗਾ ਕਿ ਕਿੰਨੇ ਵੱਡੇ ਦਰਦ ਚੋਂ ਨਿਕਲ ਰਹੇ ਹੈ। ਔਰ ਤੁਸੀਂ ਏਅਰ ਫੋਰਸ ਨੂੰ ਅਪਰੋਚ ਕਰ ਰਹੇ ਹੋ, ਔਰ ਪਹਿਲਾਂ ਮੈਂ ਜਾਨਣਾ ਚਾਹੂੰਗਾ, ਜਦੋਂ ਤੁਸੀਂ ਇਹਨਾਂ ਨੂੰ ਏਅਰਪੋਰਟ ਤੇ ਮਿਲੇ ਕਿਸ ਹਾਲਤ ਵਿੱਚ ਸੀ? ਕਿਉਂਕਿ ਕਈ ਦਿਨਾਂ ਤੋਂ ਨਹਾਤੇ ਨਹੀਂ ਸੀ ਔਰ ਇੱਕ ਔਰਤ ਜਿਹੜੇ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੇ ਨੇ, ਸਵੇਰੇ ਸ਼ਾਮ ਨਹਾਉਂਦੇ ਸੀ, ਉਹਨਾਂ ਦੀ ਇਹ ਹਾਲਤ ਸੀਗੀ। ਦੁੱਖ ਹੋਇਆ ਇੱਥੇ?
ਹਾਂਜੀ, ਇਹ ਜਿਹੜਾ ਗੌਰ ਯੂ ਐਸ ਏ ਗਵਰਨਮੈਂਟ ਨੇ ਜੋ ਕੀਤਾ, ਇਹਨਾਂ ਨੂੰ ਡਿਪੋਰਟ ਕਰਕੇ ਭੇਜਿਆ ਇਸ ਉਮਰ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਉਹ ਹੀ ਬਹੁਤ ਗਲਤ ਗੱਲ ਹੈਗੀ ਹੈ। ਉਹਨਾਂ ਨੇ ਕੋਈ ਹਿਊਮਨ ਰਾਈਟਸ ਦਾ ਜੋ ਹੈ ਉਹਨਾਂ ਨੇ ਪਾਲਣ ਨਹੀਂ ਕੀਤਾ ਔਰ ਜਿਸ ਤਰੀਕੇ ਨਾਲ ਇਹਨਾਂ ਨੂੰ ਭੇਜਿਆ ਗਿਆ, ਜਿਸ ਤਰੀਕੇ ਨਾਲ ਇਹਨਾਂ ਨੂੰ ਉੱਥੇ ਤੱਕ ਰੱਖਿਆ ਗਿਆ, ਉਹ I think ਉਹ ਜਾਨਵਰਾਂ ਨਾਲ ਵੀ ਉਹ ਲੋਕ ਵਿਵਹਾਰ ਨਹੀਂ ਕਰਦੇ ਜੋ ਇਹਨਾਂ ਨੂੰ ਉੱਥੇ ਕੀਤਾ ਗਿਆ। ਇਹ ਵੈਜੀਟੇਰੀਅਨ ਹੈਗੇ, ਇਹਨਾਂ ਨੂੰ ਨਾਨ ਵੈਜ ਖਾਣਾ ਦਿੱਤਾ ਗਿਆ। ਇਹਨਾਂ ਨੇ ਕਿਹਾ ਕਿ ਮੈਂ ਨਾਨ ਵੈਜ ਨਹੀਂ ਖਾਂਦੀ। ਫਿਰ ਉਹਨਾਂ ਨੇ ਇੱਕ ਪਲੇਟ 'ਚ ਆਈਸ ਲਿਆ ਕੇ ਉਹਨਾਂ ਦੇ ਅੱਗੇ ਰੱਖਤੀ, ਲਓ ਜੀ, ਹੋਰ ਨਹੀਂ, ਉਹ ਨਹੀਂ ਖਾਣਾ ਤੇ ਆਈਸ ਖਾ ਲਓ। ਇਸ ਤਰ੍ਹਾਂ ਦਾ ਬਿਹੇਵੀਅਰ ਉਹਨਾਂ ਨੇ ਕੀਤਾ ਹੈ। ਇਹਨਾਂ ਨੂੰ ਹੱਥਕੜੀਆਂ ਲਗਾ ਲਗਾ ਕੇ ਰੱਖੀਆਂ ਨੇ, ਇਹਨਾਂ ਨੂੰ ਬੇੜੀਆਂ ਪਾ ਕੇ ਰੱਖੀਆਂ ਨੇ। ਇਹ ਤਿਹੱਤਰ ਈਅਰ ਓਲਡ ਲੇਡੀ ਕਿੱਥੇ ਭੱਜ ਜਾਏਗੀ ਜਦੋਂ ਸਾਰੀ ਸਿਕਿਉਰਿਟੀ ਉੱਥੇ ਮੌਜੂਦ ਹੈ, ਸਭ ਕੁਝ ਹੈ, ਡਿਟੈਂਸ਼ਨ ਸੈਂਟਰ 'ਚ ਇਹਨਾਂ ਨੂੰ ਰੱਖਿਆ ਹੋਇਆ ਹੈ। ਤੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਬਹੁਤ ਜ਼ਿਆਦਾ ਪਰਿਵਾਰ ਨੂੰ, ਸਭ ਨੂੰ ਦੁਖੀ ਕਰਦੀਆਂ ਨੇ ਤੇ ਜਿਹੜਾ ਸਾਨੂੰ ਬਹੁਤ ਇਸ ਚੀਜ਼ ਦਾ ਸਦਮਾ ਹੈ, ਇਹ ਵੀ ਬਹੁਤ ਭਾਰੀ ਸਦਮੇ ਦੇ ਵਿੱਚ ਅਜੇ ਹੈਗੇ ਨੇ। ਪਰ ਇਹ ਹੁਣ ਆਪਣੇ ਚੈਨਲਸ ਦੀ ਰਿਕੁਐਸਟ ਹੈ ਤੇ ਤੁਹਾਨੂੰ ਰਿਪੋਰਟ ਜਿਹੜੀ ਇਹ ਕਰ ਰਹੇ ਹੈ।
ਸਾਡੀ ਵੀ ਕੋਸ਼ਿਸ਼ ਹੈ ਕਿ ਸਿਰਫ ਮਹਿਜ਼ ਇੱਕ ਖਬਰ ਨਾ ਰਹਿ ਜੇ। ਸਰਕਾਰ ਜਿਹੜੀ ਹੈ, ਕਿਉਂਕਿ ਸੈਂਟਰ ਸਰਕਾਰ ਔਰ ਸਟੇਟ ਗਵਰਨਮੈਂਟ ਨੂੰ ਵੀ ਕੋਈ ਨਾ ਕੋਈ ਐਫਰਟ ਕਰਨਾ ਚਾਹੀਦਾ। ਬਹੁਤ ਸਾਰੇ ਲੜਕੇ ਆ ਜਿਹੜੇ ਵਾਪਸ ਆਏ ਨੇ, ਡਿਪੋਰਟ ਹੋਏ ਆ, ਉਹ ਸ਼ਾਇਦ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਸਕਦੇ, ਲੇਕਿਨ ਹਰਜੀਤ ਜੀ ਲਈ ਬੜਾ ਮੁਸ਼ਕਲ ਹੈ। ਉਮਰ ਦੇ ਇਸ ਪੜਾਅ ਦੇ ਵਿੱਚ ਇਨਸਾਨ ਚਾਹੁੰਦਾ ਕਿ ਮੈਂ ਆਪਣੇ ਬੱਚਿਆਂ ਦੇ ਕੋਲ ਹੋਵਾਂ, ਲੇਕਿਨ ਉਹ ਮੁਸ਼ਕਲ ਹੋ ਗਈ ਹੈ ਕਿ ਬੱਚੇ ਵੀ ਉੱਥੇ, ਉਹਨਾਂ ਦਾ ਦਿਲ ਨਹੀਂ ਲੱਗ ਰਿਹਾ ਹੋਵੇਗਾ, ਕਾਫੀ ਮੁਸ਼ਕਲ ਹੋਏਗੀ।
ਬਿਲਕੁਲ ਬਿਲਕੁਲ, ਉਹ ਤਾਂ ਹੈ। ਬੱਚੇ, ਛੋਟੇ ਛੋਟੇ ਬੱਚੇ ਇਹਨਾਂ ਨੇ ਪਾਲੇ ਆ ਤੇਤੀ ਸਾਲ ਦੀ ਉਹ ਜਿਹੜੀ ਉੱਥੇ ਉਹਨਾਂ ਨੇ ਰਹੇ ਨੇ, ਉਹਨਾਂ ਦੇ ਸਾਹਮਣੇ ਸਾਰੇ ਬੱਚੇ ਹੋਏ ਨੇ, ਜਿਹਨਾਂ ਨੇ ਆਪ ਬੱਚਿਆਂ ਦੇ ਆਪਣੇ ਆਪ ਇਹਨਾਂ ਵਿਆਹ ਕੀਤੇ ਨੇ। ਫਿਰ ਉਹਨਾਂ ਦੇ ਬਾਅਦ ਬੱਚਿਆਂ ਦਾ ਲਾਲਨ ਪੋਸ਼ਣ ਸਾਰਾ ਉਹਨਾਂ ਨੇ ਕੀਤਾ। ਉਹ ਬੱਚੇ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਅਟੈਚ ਨੇ। ਦਾਦੀ ਅੰਮਾ, ਦਾਦੀ ਅੰਮਾ ਕਰਕੇ ਉਹਨਾਂ ਨੇ ਸਾਰਾ ਹੁਣ ਕਾਫੀ ਪ੍ਰੋਟੈਸਟ ਕੀਤਾ ਉਹਨਾਂ ਨੇ, ਹੋਰ ਵੀ ਉਹਨਾਂ ਦੇ ਜਿਹੜੇ ਸਾਥੀ ਹੈਗੇ, ਉਹਨਾਂ ਸਾਰਿਆਂ ਨੇ ਮਿਲ ਕੇ। ਤੇ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਬਈ ਜਿਹੜੇ ਇਹਨਾਂ ਦੇ ਹੁਣ ਜਿਸ ਤਰ੍ਹਾਂ ਏਅਰ ਫੋਰਸ 'ਚ ਨੌਕਰੀ ਕਰਦੇ ਸੀ, ਇਹਨਾਂ ਦੇ ਹਸਬੈਂਡ, ਉਹਨਾਂ ਦੀ ਡੈਥ ਹੋ ਗਈ ਆ। ਇਹਨਾਂ ਦੀ ਪੈਨਸ਼ਨ ਜਿਹੜੀ ਆ ਉਹ ਗਵਰਨਮੈਂਟ, ਸਾਡੀ ਏਅਰ ਫੋਰਸ ਵੀ ਔਰ ਸਾਡੇ ਜਿਹੜੇ ਇੱਥੇ ਤੋਂ ਪੰਜਾਬ ਗਵਰਨਮੈਂਟ ਆ, ਉਹ ਵੀ ਹੈਲਪ ਕਰਕੇ ਇਹਨਾਂ ਦੀ ਪੈਨਸ਼ਨ ਜਿਹੜੀ ਆ ਉਹ ਦੁਬਾਰਾ ਸਟਾਰਟ ਕੀਤੀ ਜਾਵੇ, ਤਾਂ ਕਿ ਇਹ ਆਪਣੀ ਜਿਹੜੀ ਬਾਕੀ ਜ਼ਿੰਦਗੀ ਆ ਉਹਨੂੰ ਇਹ ਬਤੀਤ ਕਰ ਸਕਣ ਆਪਣੇ ਸੈਲਫ ਉਹਦੇ ਨਾਲ, ਠੀਕ ਹੈ ਨਾ, ਇਹਨਾਂ ਨੂੰ ਕਿਸੇ ਤੇ ਡਿਪੈਂਡ ਨਾ ਹੋਣਾ ਪਵੇ। ਬਾਕੀ ਸਾਡੀ ਇਹ ਵੀ ਰਿਕੁਐਸਟ ਹੈ ਗਵਰਨਮੈਂਟ ਦੇ ਅੱਗੇ ਵੀ ਚਲੋ ਜੋ ਯੂ ਐਸ ਏ ਗਵਰਨਮੈਂਟ ਨੇ ਕੀਤਾ, ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਇਹ ਇੱਕ ਬਹੁਤ ਹੀ ਬੈਡ ਮਤਲਬ ਫੀਲਿੰਗ ਹੈਗੀ ਆ। ਤੇ ਅਸੀਂ ਰਿਕੁਐਸਟ ਕਰਾਂਗੇ ਇੰਡੀਅਨ ਗਵਰਨਮੈਂਟ ਨੂੰ ਵੀ ਔਰ ਆਪਣੇ ਆਈ ਸੀ ਆਈ ਜਿਹੜਾ ਉਹਨਾਂ ਦਾ ਯੂ ਐਸ ਏ ਦਾ ਡਿਪਾਰਟਮੈਂਟ ਹੈ, ਜਿਨ੍ਹਾਂ ਨੇ ਇਹਨਾਂ ਨੂੰ ਡਿਪੋਰਟ ਕੀਤਾ ਹੈ, ਕਿ ਬਈ ਇਸ ਕੇਸ ਨੂੰ ਜਿਹੜਾ ਰੀਕਨਸੀਡਰ ਕੀਤਾ ਜਾਵੇ। ਹੋਰ ਸਾਡੀ ਕੋਈ ਡਿਮਾਂਡ ਨਹੀਂ ਹੈਗੀ, ਨਾ ਪੰਜਾਬ ਗਵਰਨਮੈਂਟ ਕੋਲੋਂ, ਨਾ ਇੰਡੀਅਨ ਗਵਰਨਮੈਂਟ ਕੋਲੋਂ। ਬਸ ਇਹਨਾਂ ਦੀ ਜਿਹੜੀ ਪੈਨਸ਼ਨ ਆ ਉਹਨੂੰ ਸਟਾਰਟ ਕੀਤਾ ਜਾਵੇ, ਦੁਬਾਰਾ ਕੀਤਾ ਜਾਵੇ। ਔਰ ਬਾਕੀ ਅਸੀਂ ਇੱਕ ਰਿਕੁਐਸਟ ਕਰ ਰਹੇ ਹਾਂ ਕਿ ਜੇ ਪੋਸੀਬਲ ਹੋ ਸਕੇ ਤੇ ਇਹ ਦੋਨੋਂ ਗਵਰਨਮੈਂਟਾਂ ਮਿਲ ਕੇ ਆਪਣਾ ਇਹਨਾਂ ਦਾ ਕੇਸ ਜਿਹੜਾ ਰੀਕਨਸੀਡਰ ਕਰਨ ਔਰ ਇਹਨਾਂ ਨੂੰ ਵਾਪਸ ਆਪਣੇ ਪਰਿਵਾਰ, ਆਪਣੇ ਬੱਚਿਆਂ ਦੇ ਵਿੱਚ ਭੇਜਣ।
ਸੋ ਜੋ ਇੱਕ ਮੁਹਿੰਮ ਜਿਹੜੀ ਹੈ ਅਮਰੀਕਾ ਚੱਲੀ ਸੀ, ਕੁਝ ਉਹੋ ਜਿਹੀ ਮੁਹਿੰਮ ਜਿਹੜੀ ਹੈ ਭਾਰਤ ਵਿੱਚ ਵੀ ਚੱਲ ਰਹੀ ਹੈ ਔਰ ਹਰ ਸ਼ਖਸ ਚਾਹ ਰਿਹਾ ਕਿ ਪਰਿਵਾਰ ਜਿਹੜਾ ਹੈ ਉਹ ਦੁਬਾਰਾ ਮਿਲੇ। ਔਰ ਸਾਡੀਆਂ ਉਮੀਦਾਂ ਵੀ, ਸਾਡੀਆਂ ਅਰਦਾਸਾਂ ਵੀ ਨੇ ਕਿ ਜਿਸ ਤਰ੍ਹਾਂ ਅ, ਪਰਿਵਾਰ ਜਿਹੜਾ ਇੱਕਦਮ ਅ, ਅਲੱਗ ਹੋਇਆ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸ਼ਾਇਦ ਸਮਝ ਨਹੀਂ ਪਾ ਰਹੇ ਹੋਣਗੇ ਕਿ ਜਿਸ ਦਾਦੀ ਨੇ ਮਾਵਾਂ ਵਾਂਗ ਪਾਲਿਆ ਹੈ, ਉਹ ਜਿਹੜੀ ਦਾਦੀ ਹੈ ਉਹ ਅੱਜ ਉਹਨਾਂ ਤੋਂ ਦੂਰ ਹੈ। ਤੁਸੀਂ ਜਦੋਂ ਦਿੱਲੀ ਏਅਰਪੋਰਟ ਪਹੁੰਚੇ, ਆਮ ਤੌਰ ਤੇ ਬੜੀ ਪਹਿਲਾਂ ਵੀ ਤੁਸੀਂ ਇੰਡੀਆ ਆਉਂਦੇ ਹੋਣੇ ਹੋ ਔਰ ਇੱਕ ਬੜੀ ਖੁਸ਼ੀ ਨਾਲ ਆਉਂਦੇ ਹੋਵੋਗੇ ਕਿ ਮੈਂ ਭਾਰਤ ਜਾ ਰਹੀ ਹਾਂ, ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ ਮਿਲਾਂਗੀ। ਲੇਕਿਨ ਇਸ ਵਾਰ ਜਿਹੜਾ ਇਹ ਮਾਹੌਲ ਜਿਹੜਾ ਹੋਰ ਹੋਏਗਾ। ਫਲਾਈਟ ਕਾਫੀ ਜਿਹੜੀ ਸਤਾਰਾਂ ਘੰਟੇ ਦੀ ਫਲਾਈਟ ਹੈ, ਸ਼ਾਇਦ ਉਹ ਕਈ ਦਿਨਾਂ ਦੀ ਫਲਾਈਟ ਲੱਗ ਰਹੀ ਹੋਏਗੀ। ਕਾਫੀ ਮੁਸੀਬਤਾਂ ਆਈਆਂ ਉਦੋਂ?
ਮੁਸੀਬਤਾਂ ਤੋਂ ਆਈਆਂ, ਅਠਾਰਾਂ ਅਠਾਰਾਂ ਉੱਨੀ ਘੰਟੇ ਬੈਠ ਕੇ ਆਉਣਾ ਬਹੁਤ ਮੁਸ਼ਕਲ ਹੈ। ਤੇ ਜਦੋਂ ਫਲਾਈਟ ਇੱਥੇ ਆਈ, ਮੇਰੇ ਕੋਲ ਉੱਠ ਕੇ ਤੁਰਿਆ ਵੀ ਨਹੀਂ ਸੀ ਜਾਂਦਾ, ਪਰ ਜਿੰਨੇ ਲੜਕੇ ਆਏ ਆ ਵਿਚਾਰੇ ਨਾਲ ਹੀ ਮੇਰੇ, ਉਹਨਾਂ ਮੈਨੂੰ ਆਂਹਦੇ, ਦਾਦੀ ਤੂੰ ਫਿਕਰ ਨਾ ਕਰ, ਅਸੀਂ ਤੈਨੂੰ ਫੜ ਕੇ ਲੈ ਚੱਲਦੇ। ਬਾਂਹ ਫੜ ਕੇ ਉਹ ਮੈਨੂੰ ਨਾਲ ਲੈ ਕੇ ਆਏ। ਬੋਰੀ 'ਚ ਮੇਰਾ ਸਮਾਨ ਸੀ, ਉਹ ਇੱਕ ਜਣੇ ਨੇ ਬੋਰੀ ਪਕੜੀ, ਨਾਲ ਦੂਸਰੇ ਜਣੇ ਮੇਰੇ ਸ਼ੋਲਡਰ ਪਕੜ ਕੇ ਮੈਨੂੰ ਲੈ ਕੇ ਆਏ। ਫਿਰ ਉਹ ਅੱਗੇ ਚੇਅਰ ਕੋਈ ਖਾਲੀ ਨਹੀਂ, ਸਭ ਲੋਕ ਬੈਠੇ ਹੈਗੇ ਸੀ, ਕਿ ਉਹ ਇੱਕ ਸੌ ਬੱਤੀ ਲੋਕ ਸੀ। ਫਿਰ ਉਹਨਾਂ ਕਿਸੇ ਨੂੰ ਉਠਾਇਆ ਵੀ ਤੁਸੀਂ ਉੱਠ ਜਾਓ, ਇੱਥੇ ਇਹਨਾਂ ਦਾਦੀ ਨੂੰ ਬੈਠ ਲੈਣ ਦਿਓ। ਫਿਰ ਮੈਨੂੰ ਉੱਥੇ ਬਿਠਾਇਆ, ਉੱਥੇ ਘੰਟਾ ਸਾਰਾ ਬੈਠੇ ਰਹੇ। ਫਿਰ ਬਾਅਦ ਦੇ ਵਿੱਚ ਕਿ ਦੋ ਫਲਾਈਟਾਂ ਆਈਆਂ ਸੀ, ਇੱਕ ਲੰਡਨ ਤੋਂ ਆਈ ਸੀ, ਇੱਕ ਯੂ ਐਸ ਏ ਤੋਂ ਆਈ। ਫਿਰ ਉਹਨਾਂ ਨੇ ਮੈਨੂੰ ਕਹਿੰਦੇ ਇੱਥੋਂ ਬੈਠੋ, ਅਜੇ ਟਾਈਮ ਲੱਗਣਾ। ਮੈਂ ਕਿਹਾ ਜੇ ਮੈਨੂੰ ਆਵਾਜ਼ ਵੱਜ ਗਈ ਤੇ ਮੇਰੇ ਤੋਂ ਉੱਠ ਕੇ ਇੰਨੀ ਜਲਦੀ ਤੁਰਿਆ ਨਹੀਂ ਜਾਏਗਾ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬੈਠੋ, ਅਸੀਂ ਆਪੇ ਤੁਹਾਨੂੰ ਲੈ ਕੇ ਜਾਵਾਂਗੇ। ਜਦੋਂ ਉਹਨਾਂ ਨੇ ਸਾਨੂੰ ਬੁਲਾਇਆ ਤੇ ਮੈਂ ਸਹੀ ਜੀ ਉੱਠ ਕੇ ਗਈ। ਨਾਲ ਮੇਰੇ ਇੱਕ ਲੜਕਾ ਗਿਆ, ਮੈਨੂੰ ਪਕੜ ਕੇ ਲੈ ਕੇ ਗਿਆ। ਮੈਂ ਵਾਈਟ ਪਾਸਪੋਰਟ ਸੀ, ਮੈਂ ਵਾਈਟ ਪਾਸਪੋਰਟ ਆਪਣਾ ਦਿੱਤਾ ਉਹਨਾਂ ਨੂੰ। ਉਹਨਾਂ ਮੈਨੂੰ ਪੁੱਛਿਆ, ਕਹਿੰਦੇ ਤੁਸੀਂ ਕੰਮ ਕੀਤਾ ਉੱਥੇ? ਮੈਂ ਮੈਂ ਕੰਮ ਕੀਤਾ। ਕਿੰਨਾ ਚਿਰ? ਮੈਂ ਤੀਹ ਸਾਲ। ਮੈਂ ਮੈਂ ਟੈਕਸ ਭਰਿਆ। ਬਾਅਦ ਦੇ ਵਿੱਚ ਮੈਨੂੰ ਕਹਿੰਦੇ ਵੀ ਹੁਣ ਤੁਸੀਂ ਇੱਥੇ ਆਏ ਜੇ, ਤੇ ਨਾਲ ਜਿਹੜਾ ਇੱਕ ਹੋਰ ਆਫੀਸਰ ਸੀ, ਉਹਦੇ ਅੱਗੇ ਉਹਨਾਂ ਨੇ ਪਾਸਪੋਰਟ ਦੇ ਦਿੱਤਾ ਵੀ ਤੁਸੀਂ ਇਹ ਪਾਸਪੋਰਟ ਦੇਖ ਲਓ। ਉਹ ਮੇਰੀ ਸ਼ਕਲ ਦੇਖ ਕੇ ਐਸੇ ਕਹਿੰਦਾ, वो आप तो टीवी में आ गए थे। मैं मैंने उसको क्या बोलना, मैं क्या यार, वो लड़के को बोलते भी ये तो वही है जो टीवी में आए थे, इनका जो काम है कर दे। उसने मेरे को जो साइन करने थे करके दे दी। फिर बाद में जहाँ मेरा सामान था मैं वहाँ गई, वहाँ से धीरे धीरे गई, फिर वहाँ से सामान पकड़ा। फिर मेरे को ये पता नहीं चल रहा कि मेरे पास फ़ोन नहीं था, फ़ोन उन लोगों ने लिया हुआ था उस दिन का, वो कहाँ से फ़ोन करूँ, कैसे करूँ। फिर मैं किसी से फ़ोन, किसी को बोला मैं भाई साहब अगर आप मेरे को फ़ोन दे सकते हो तो मैं थोड़ा अपनी फैमिली को कहीं तो फ़ोन कर लूँगा, कहीं आए होंगे बाहर। तो एक लड़के ने तो नाम बोल दिया, बोलता मेरा व्हाट्सएप नहीं है। तो फिर मैं दूसरे को पूछा तो वो बोलता हाँ कर लो। उसने मैंने नंबर दिया, इन लोगों को फ़ोन किया तो ये मेरे भाई साहब बोलते हैं हम लोग तीन मेंबर आए हैं तो तीनों गेट पे खड़े हैं, चार पाँच छः में, आप कहाँ? मेरे को तो ये भी पता नहीं था भी चार पाँच छः गेट कहाँ कहाँ नहीं। मैं धीरे धीरे जा रही थी, एक लेडी थी, मैंने उसको नमस्ते बोला, मैं हाँ मैंने चार पाँच पाँच गेट में जाना है तो कहाँ जाऊँ? वो बोलती है तो मैं आपको छोड़ दूँ। उसने फिर मुझे दिखाया, वो बोलती वो लिखा हुआ गेट वो देख लो। फिर मैंने इनको बोला मैं मैं पाँच में, फिर मेरे जी भाई साहब पाँच में लेने आए।
ਹਰਜੀਤ ਜੀ, ਪਿਛਲੀ ਵਾਰ ਤੁਸੀਂ ਕਦੋਂ ਆਏ ਸੀ ਇੰਡੀਆ? ਉਦੋਂ ਤੇਤੀ ਸਾਲ ਇੱਕ ਵਾਰ ਵੀ ਨਹੀਂ ਆਏ?
आई नहीं, नहीं, जब से गई हूँ नहीं आई। यही एक ऐसी घड़ी है जो क्या बोलूं, मैं इंडिया में आई हूँ।
ਔਰ ਤੇਤੀ ਸਾਲ ਚ ਸ਼ਾਇਦ ਦੇਸ਼ ਵੀ ਬਦਲ ਗਿਆ, ਪੰਜਾਬ ਤੇ ਪੂਰੀ ਤਰ੍ਹਾਂ ਬਦਲ ਗਿਆ। ਤੁਹਾਨੂੰ ਦੇਖ ਕੇ ਉਹ ਚੇਂਜਸ ਲੱਗ ਰਹੇ ਹੋਣਗੇ। ਤੁਸੀਂ ਪਿੰਡ ਵੀ ਸ਼ਾਇਦ ਜਾਓਗੇ ਇੱਕ ਦੋ ਦਿਨ ਦੇ ਵਿੱਚ। ਉਹ ਪੰਜਾਬ ਜਿਹੜਾ ਹੈ, ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਐਕਸੈਪਟ ਕਰ ਰਿਹਾ ਹੈ? ਕਿਉਂਕਿ ਸਾਨੂੰ ਤੇ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਹਰਜੀਤ ਕੌਰ ਜੀ ਦੀਆਂ ਦੁਆਵਾਂ ਵੀ ਕਰ ਰਹੇ ਆ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰ ਰਹੇ ਆ। ਕਿੰਨਾ ਬਦਲਿਆ ਲੱਗ ਰਿਹਾ ਦੇਸ਼ ਤੇ ਪੰਜਾਬ ਇਹਨਾਂ ਤੇਤੀ ਸਾਲਾਂ 'ਚ?
ਦੇਸ਼ ਪੰਜਾਬ ਦਾ ਤਾਂ ਮੇਰੇ को पता नहीं, पर मेरा घर सारा बदल गया। मेरे माँ बाप चले गए, मैं तब ना आ सकी। मेरा जवान भाई चला गया, मैं तब ना आ सकी। भाभी मेरी चलेगी, मैं तब ना आ सकी। भाई के बेटे की शादी हुई, मैं तब ना आई। पर इस बार इन लोगों ने मैं ऐसे भेजा। अगर मैं भेज सकते थे, मेरे को उसी टाइम भेज देते। मैं कम से कम अपने माँ बाप को, अपने भाई भाभियों को तो देख लेती। पर इस बार जो मेरे को भेजा, मेरे को कोई क्या बोलूं क्या ना बोलूं, मेरे जवाब नहीं है।
ਤੇਤੀ ਸਾਲ 'ਚ ਕਦੀ ਮੈਂ ਦਿਲ ਨਹੀਂ ਕਰਦਾ ਸੀ ਇੱਕ ਇੱਕ ਵਾਰੀ ਪੱਕੇ ਹੋ ਜਾਈਏ ਜਾਂ ਕੋਈ ਸਪੈਸ਼ਲ ਪਰਮਿਸ਼ਨ ਲੈ ਕੇ ਚੱਲ ਜਾਈਏ? ਡਰ ਸੀਗਾ ਕਿ ਵਾਪਸ ਨਹੀਂ ਆਉਣ ਦੇਣਗੇ?
यही डर था भी मेरे ग्रैंडसन ग्रैंड डॉटर इधर है छोटे छोटे, मैं जाऊंगी तो फिर मैं वापस नहीं आ सकूंगी। मेरे को यही था। फोन पे बात करती थी अपने फैमिली से, भाई भाभियों से, पर आने का नहीं बोलती थी। मैं अगर आ गई तो मैं वापस नहीं आ सकती। पर मुझे नहीं पता था भी इन लोगों ने इस बार मेरे को वापस भेजना, वो भी इतनी बुरी तरह।
ਅੱਛਾ, ਕੱਲ ਵਿਧਾਨ ਸਭਾ 'ਚ ਵੀ ਬਕਾਇਦਾ ਅ, ਇੱਕ ਜਿਹੜਾ ਸਵਾਲ ਉੱਠਿਆ ਕਿ ਤੁਹਾਡੀ ਤੁਹਾਡਾ ਜ਼ਿਕਰ ਵੀ ਕੀਤਾ ਗਿਆ। ਸਰਕਾਰ ਨੂੰ ਆਪਾਂ ਕੋਈ ਅਪੀਲ ਕਰਨਾ ਚਾਹਾਂਗੇ? ਕਿਉਂਕਿ ਕੁਝ ਸਰਕਾਰਾਂ ਦੇ ਹੱਥ 'ਚ ਨਹੀਂ ਹੁੰਦਾ ਕਿ ਉਹ ਤੁਹਾਨੂੰ ਵਾਪਸ ਭੇਜ ਦੇਣ। ਤੁਸੀਂ ਪਹਿਲਾਂ ਪਾਣੀ ਲੈ ਲਓ ਪਲੀਜ਼। ਸਰਕਾਰਾਂ ਦਾ ਜਿਹੜਾ ਹੁੰਦਾ ਕਿ ਸ਼ਾਇਦ ਉਹ ਤੁਹਾਨੂੰ ਵਾਪਸ ਨਾ ਭੇਜ ਪਾਣ, ਲੇਕਿਨ ਇੱਥੇ ਤੁਹਾਨੂੰ ਇੱਕ ਤੁਹਾਡੇ ਭਾਈ ਸਾਹਿਬ ਵੀ ਕਹਿ ਰਹੇ ਸੀ ਕਿ ਇੱਕ ਇੱਜ਼ਤ ਦੀ ਜ਼ਿੰਦਗੀ, ਕਿਉਂਕਿ ਅਮਰੀਕਾ ਦੇ ਵਿੱਚ ਮੈਨੂੰ ਪਤਾ ਕਿ ਲੋਕ ਜਿਹੜੇ ਨੇ ਅੱਸੀ ਅੱਸੀ ਸਾਲ ਦੀ ਉਮਰ ਤੱਕ ਵੀ ਆਪਣੇ ਦਸਾਂ ਨੋਹਾਂ ਦੀ ਕਿਰਤ ਕਰਕੇ ਕਮਾਉਂਦੇ ਆ, ਔਰ ਤੁਹਾਨੂੰ ਵੀ ਤੁਸੀਂ ਮਿਸ ਕਰ ਰਹੇ ਹੋਣੇ ਹੋ ਕਿ ਜਿੱਥੇ ਸ਼ਾਇਦ ਛੁੱਟੀ ਵੀ ਨਹੀਂ ਲਈ ਹੋਏਗੀ ਤੇਤੀ ਸਾਲ ਤੁਸੀਂ ਉੱਥੇ ਉੱਥੇ ਤੁਹਾਨੂੰ ਇੰਨੀਆਂ ਮੁਸ਼ਕਲਾਂ ਹੋ ਰਹੀਆਂ ਨੇ। ਸਰਕਾਰ ਤੋਂ ਕੀ ਉਮੀਦ ਹੈ, ਸਾਡੇ ਸਮਾਜ ਤੋਂ ਕੀ ਤੁਹਾਨੂੰ ਉਮੀਦ ਹੈ ਕਿ ਤੁਹਾਨੂੰ ਕਿਵੇਂ ਤੁਹਾਡੇ ਜਿਹੜੇ ਮਦਦਗਾਰ ਸਾਨੂੰ ਬਣਨਾ ਚਾਹੀਦਾ?
आज मेरे पास तो कुछ भी नहीं है। देखो, उधर मैं बहुत काम किया, मेरा घर भी था, अपनी आराम की जिंदगी काट रही थी अपनी फैमिली में, अपना ਉਹ ਉਹ ਆਦਤ ਪੜੀ।
ਪੰਜਾਬੀ ਬੋਲ
ਅਮਰੀਕਾ ਦੇ ਵਿੱਚ ਮੇਰੀ ਜ਼ਿੰਦਗੀ ਸੌਖੀ ਸੀ ਕਿਉਂ ਮੈਂ ਖੁਦ ਕੰਮ ਕਰਦੀ ਸੀ, ਆਪਣਾ ਘਰ ਕਾ ਕੰਮ, ਘਰ ਕੰਮ ਕਰਕੇ ਕੰਮ ਤੇ ਜਾਂਦੀ ਸੀ, ਸਾਢੇ ਸੱਤ ਘੰਟੇ ਕੰਮ ਕਰਕੇ ਆ ਕੇ ਫਿਰ ਮੈਂ ਘਰ ਦਾ ਕੰਮ ਕਰ ਲੈਂਦੀ ਸੀ। ਆਪਣੇ ਗ੍ਰੈਂਡਸਨ ਗ੍ਰੈਂਡ ਡਾਟਰ सभी के साथ हंस खेल भी लेती थी। ਪਰ ਇਸ ਬਾਰ ਜੋ ਮੇਰੇ ਨਾਲ ਹੋਇਆ, ਮੈਂ ਉਸ ਬਾਰੇ ਕੁਝ ਨਹੀਂ ਕਹਿ ਸਕਦੀ। ਮੈਨੂੰ ਤਾਂ ਆਪਣੇ ਆਪ ਸਮਝ ਨਹੀਂ ਵੀ ਮੈਂ ਕਿਆ ਕਰੂੰ ਕਿਆ ਨਹੀਂ। ਇਹ ਇਧਰ ਮੇਰੇ ਪਾਸ ਨਾ ਘਰ ਹੈ ਤੇ ਨਾ ਮੇਰੇ ਪਾਸ ਅਭੀ ਜ਼ਮੀਨ ਹੈ, ਮੈਨੂੰ ਕੋਈ ਸਮਝ ਨਹੀਂ, ਨਾ ਮੇਰੇ ਪਾਸ ਪੈਸੇ ਹੈ ਅਭੀ। ਹੁਣ ਇਹ ਤਾਂ ਮੈਨੂੰ ਨਹੀਂ ਪਤਾ ਮੈਂ ਕਿੰਨਾ ਚਿਰ ਇਸ ਤਰ੍ਹਾਂ ਰਹੂੰਗੀ। ਫੈਮਿਲੀ ਆਏਗੀ ਕਿ ਆ ਸਕਦੇ ਆ ਜੇ ਇੰਨੀ ਜਲਦੀ ਜਾਂ ਨਹੀਂ ਆ ਸਕਦੀ। ਹੁਣ ਮੈਂ ਆਪਣੀ ਸਿਸਟਰ ਕੋਲ ਆ, ਕੱਲ੍ਹ ਨੂੰ ਮੈਂ ਆਪਣੇ ਬ੍ਰਦਰ ਕੋਲ ਜਾਊਂਗੀ। ਪਤਾ ਨਹੀਂ ਉੱਥੇ ਹੁਣ ਮੈਂ- ਕਿਵੇਂ ਮੈਨੂੰ ਲੱਗੂਗਾ ਕਿਵੇਂ ਨਹੀਂ। ਅਜੇ ਤੱਕ ਤੇ ਮੇਰਾ ਦਿਲ ਨਹੀਂ ਉੱਡਦਾ ਹੈ ਆਪਣੇ ਆਪ ਨੂੰ, ਮੈਨੂੰ ਪਤਾ ਨਹੀਂ ਚੱਲਦਾ ਵੀ ਮੈਂ ਅਮਰੀਕਾ ਕਿ ਇੰਡੀਆ। ਕੱਲ ਮੈਂ ਗੱਲ ਕਰ ਰਹੀ ਸੀ ਆਪਣੇ ਬੇਟੇ ਨਾਲ ਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਮੇਰਾ ਗ੍ਰੈਂਡਸਨ, ਮੈਂ ਮਨਜੋਤ ਨੂੰ ਮੈਂ ਕਹਿੰਨੀ ਆ ਵੀ ਉਹ ਆ ਜਾ। ਉਹ ਮੈਨੂੰ ਕਹਿੰਦਾ, माँ तू कहाँ है? इंडिया है, अमेरिका नहीं है। मनजोत अमेरिका में। ਮੇਰੇ ਕੋ ਆਪਣੇ ਆਪ ਨੂੰ ਨਹੀਂ ਪਤਾ ਚੱਲਦਾ ਵੀ ਮੈਂ ਕੀ ਕਵਾਂ। ਮੈਨੂੰ ਦਿਮਾਗ ਨਹੀਂ ਕੰਮ ਕਰਦਾ, ਸੋਚ। ਭਾਈ ਸਾਨੂੰ ਪੁੱਛ ਲਓ, ਰਾਤ ਨੀਂਦ ਨਹੀਂ ਆਉਂਦੀ। ਮੈਂ ਚਾਰ ਵਜੇ ਦੀ ਉੱਠੀ ਹਾਂ, ਬਾਰਾਂ ਵਜੇ ਸੌਂ ਕੇ ਚਾਰ ਵਜੇ ਦੀ ਉੱਠੀ, ਸਾਰਾ ਦਿਨ ਮੈਂ ਇਸ ਤਰ੍ਹਾਂ ਹੀ ਰਹਿੰਦੀ।
ਤੁਸੀਂ ਸਮਝ ਸਕਦੇ ਹੋ ਕਿ ਤੇਤੀ ਸਾਲ ਤੁਸੀਂ ਇੱਕ ਇਹੋ ਜਿਹੇ ਦੇਸ਼ 'ਚ ਰਹੇ ਹੋ ਔਰ ਅੱਜ ਇੱਕ ਦੂਜੇ ਦੇਸ਼ 'ਚ ਰਹਿ ਰਹੇ ਹੋ। ਬੜੀ ਮੁਸ਼ਕਲ ਦੀ ਘੜੀ ਵੀ ਹੈ, ਕਿਉਂਕਿ ਜੈਟ ਲੈਗ ਵੀ ਹੋਏਗਾ, ਉੱਥੋਂ ਦਾ ਟਾਈਮ ਡਿਫਰੈਂਸ, ਇੱਥੋਂ ਦਾ ਟਾਈਮ ਡਿਫਰੈਂਸ ਹੈ, ਲੇਕਿਨ ਪਰਿਵਾਰ ਤੋਂ ਜਿਹੜਾ ਕਹਿੰਦੇ ਕਿ ਦੂਰੀ ਜਿਹੜੀ ਹੁੰਦੀ ਹੈ, ਉਹਦਾ ਵਿਛੋੜਾ ਜਿਹੜਾ ਹੈ ਉਹ ਵੀ ਬੜਾ ਤੰਗ ਕਰਦਾ ਹੈ। ਮੋਦੀ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਿਉਂਕਿ ਇੱਕ ਮੀਡੀਆ ਇੱਕ ਜ਼ਰੀਆ ਹੁੰਦਾ ਸਰਕਾਰਾਂ ਔਰ ਆਮ ਲੋਕਾਂ ਦੀਆਂ ਮੁਸੀਬਤਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰਦਾ। ਕੋਈ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ? ਕਿਉਂਕਿ ਤੁਹਾਡੇ ਲਈ ਤੇ ਪੈਸਾ, ਰੁਪਿਆ ਪੈਸਾ ਕੋਈ ਮਤਲਬ ਨਹੀਂ ਰੱਖਦਾ, ਲੇਕਿਨ ਬੱਚਿਆਂ ਦੇ ਕੋਲ ਜਿਹੜੇ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਦੇ ਵਿੱਚ ਤੁਸੀਂ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤੇ ਇਹੀ ਰਿਕੁਐਸਟ ਕਰਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਵਾਪਸ ਮੇਰੀ ਫੈਮਿਲੀ ਕੋਲ ਭੇਜਿਆ ਜਾਵੇ ਤੇ ਉਹ ਮੈਨੂੰ ਸਭ ਤੋਂ ਬੈਟਰ ਹੈ। ਮੈਂ ਪੈਸੇ ਇੱਥੇ ਲੈ ਕੇ ਕੀ ਕਰਨੇ? ਮੈਨੂੰ ਮੇਰੀ ਜਾਨ ਆ, ਜਿਹੜਾ ਮੇਰੇ ਗ੍ਰੈਂਡਸਨ, ਗ੍ਰੈਂਡ ਡਾਟਰ, ਉਹ ਮੇਰੀ ਜਾਨ, ਮੈਂ ਉਹਨਾਂ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਇਹਦੋਂ ਤਾਂ ਫਿਰ ਮੈਂ ਮਰ ਜਾਵਾਂ ਤਾਂ ਮੈਨੂੰ ਵਧੀਆ। ਅਗਰ ਨਹੀਂ ਮੈਨੂੰ ਭੇਜਣਾ ਨਾ, ਮੈਂ ਮਰ ਜਾਵਾਂ, ਮੈਨੂੰ ਰੱਬ, ਮੈਂ ਅਰਦਾਸ ਕਰਨੀ ਵੀ ਰੱਬਾ ਮੈਨੂੰ ਮੌਤ ਦੇ ਦੇ, ਪਰ ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ। ਮੈਂ
ਨਹੀਂ, ਚਲੋ ਉਮੀਦ, ਮੈਂ ਕਹਿੰਦਾ ਜੀ ਉਮੀਦ ਜਿਹੜੀ ਹੈ ਸਾਨੂੰ ਰੱਖਣੀ ਵੀ ਚਾਹੀਦੀ ਹੈ, ਔਰ ਅਸੀਂ ਉਸ ਸਿੱਖੀ ਦੇ ਵਿੱਚੋਂ ਆ ਜਿੱਥੇ ਗੁਰੂ ਸਾਹਿਬ ਨੇ ਆਪਣੇ ਬੱਚੇ ਵਾਰੇ ਸੀ, ਔਰ ਉਸ ਤੋਂ ਹੀ ਸੇਧ ਲੈਣ ਦੀ ਜ਼ਰੂਰਤ ਹੈ, ਕਿਉਂਕਿ ਠੀਕ ਹੈ ਮੁਸ਼ਕਲਾਂ ਦਾ ਵਕਤ ਹੈ ਤੁਹਾਡੇ ਲਈ, ਬਹੁਤ ਮੁਸ਼ਕਲ ਹੈ, ਲੇਕਿਨ ਇੱਕ ਪਰਿਵਾਰ ਤੁਹਾਡਾ ਪੂਰਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਵਿੱਚ ਹੈ। ਹਰ ਬੰਦਾ ਜਿਹੜਾ ਤੁਹਾਡੀ ਮੁਸ਼ਕਲ ਦੇ ਵਿੱਚ ਤੁਹਾਡਾ ਸਾਥ ਬਣਿਆ ਹੋਇਆ, ਸਾਥ ਦੇ ਰਿਹਾ। ਤੁਹਾਨੂੰ ਲੱਗਦਾ ਕਿ ਤੁਹਾਨੂੰ ਵੀ ਹੌਸਲਾ ਰੱਖ ਕੇ ਚੰਗੇ ਦਿਨਾਂ ਦਾ ਇੰਤਜ਼ਾਰ ਕਰਨਾ ਚਾਹੀਦਾ, ਕਿਉਂਕਿ ਟਰੰਪ ਸਾਹਿਬ ਅੱਜ ਨੇ, ਸ਼ਾਇਦ ਕੱਲ੍ਹ ਨਹੀਂ ਹੋਣਗੇ, ਅਪੀਲ ਦਾ ਕੋਈ ਫੈਸਲਾ ਹੋਏਗਾ, ਇੰਤਜ਼ਾਰ ਹੋਏਗਾ ਤੁਹਾਨੂੰ ਵੀ ਕਿ ਇੱਕ ਦਿਨ ਤੁਸੀਂ ਜਿਸ ਦੇਸ਼ ਨੂੰ ਆਪਣਾ ਦੇਸ਼ ਬਣਾਇਆ ਸੀ ਉੱਥੇ ਇੱਕ ਵਾਰ ਵਾਪਸ ਜਾਓਗੇ।
ਅਜੇ ਤੱਕ ਮੈਨੂੰ ਕੋਈ ਭਰੋਸਾ ਨਹੀਂ, ਨਾ ਮੈਨੂੰ ਕੋਈ ਪਤਾ ਹੀ ਹੈ, ਨਾ ਮੈਨੂੰ ਅਜੇ ਪਤਾ ਹੀ ਚੱਲਦਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਅਜੇ ਮੈਨੂੰ ਆਪਣੀ ਦੁਨੀਆ ਵਿੱਚ ਹੈ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਕੀ ਕਰੂੰ ਕੀ ਨਹੀਂ ਕਰੂੰ।
ਸੋ ਅਸੀਂ ਸਮਝ ਸਕਦੇ ਹਾਂ ਕਿ ਮੁਸ਼ਕਲ ਭਰਾ ਭਰਿਆ ਟਾਈਮ ਹੈ, ਕਿਉਂਕਿ ਹਰਜੀਤ ਜੀ ਜਿਹੜੇ ਹੈ ਬੱਚਿਆਂ ਨਾਲ ਜ਼ਰੂਰ ਫੋਨ ਤੇ ਦਿਨ ਰਾਤ ਗੱਲ ਕਰ ਰਿਹਾ, ਲੇਕਿਨ ਇੱਕ ਫਿਜ਼ੀਕਲ ਵਿਛੋੜਾ ਜਿਹੜਾ ਹੁੰਦਾ ਉਹਨੂੰ ਸਮਝਣਾ ਜ਼ਰੂਰੀ ਹੈ। ਲੇਕਿਨ ਜਿਵੇਂ ਮੈਂ ਕਹਿ ਰਿਹਾ ਸੀ ਕਿ ਸਿੱਖ ਕੌਮ ਜਿਹੜੀ ਹੈ ਉਹ ਸੈਕਰੀਫਾਈਸ ਤੋਂ ਹੀ ਬਣੀ ਹੈ, ਔਰ ਮੈਨੂੰ ਲੱਗਦਾ ਕਿ ਇਹ ਹੌਸਲਾ ਜਿਹੜਾ ਹੈ ਉਹਨਾਂ ਦੇ ਕੰਮ ਜ਼ਰੂਰ ਆਏਗਾ, ਔਰ ਜਿਹੜਾ ਪਰਿਵਾਰ ਪੰਜਾਬ ਦੇ ਵਿੱਚ ਹੈ ਉਹ ਉਹਨਾਂ ਦੀ ਮਦਦ ਕਰੇਗਾ। ਪੰਜਾਬੀਆਂ ਨੂੰ ਵੀ ਮੇਰੀ ਅਪੀਲ ਹੈ ਕਿ ਹਰ ਜਗ੍ਹਾ ਤੇ ਇਹਨਾਂ ਦੀ ਆਵਾਜ਼ ਬੁਲੰਦ ਕਰੋ, ਆਪਣੀ ਸਰਕਾਰ ਕੋਲ ਆਵਾਜ਼ ਬੁਲੰਦ ਕਰੋ, ਆਨਲਾਈਨ ਪਟੀਸ਼ਨਸ ਪਾਈਏ ਤਾਂ ਕਿ ਆਪਣੇ ਪਰਿਵਾਰ ਦੇ ਨਾਲ ਦੁਬਾਰਾ ਵਾਪਸ ਜਿਹੜਾ ਉੱਥੇ ਪਹੁੰਚਣ ਔਰ ਇਹਨਾਂ ਨੂੰ ਪਰਿਵਾਰ ਦੀ ਕਮੀ ਨਾ ਮਹਿਸੂਸ ਹੋਵੇ। ਸਰਕਾਰਾਂ ਤੋਂ ਵੀ ਸਾਨੂੰ ਉਮੀਦ ਹੈ ਕਿ ਜਿਹੜੀ ਪੈਨਸ਼ਨ, ਕਿਉਂਕਿ ਇਹਨਾਂ ਦੇ ਜਿਹੜੇ ਪਤੀ ਸੀਗੇ ਉਹਨਾਂ ਨੇ ਇੰਡੀਅਨ ਏਅਰ ਫੋਰਸ ਵਿੱਚ ਨੌਕਰੀ ਕੀਤੀ, ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ, ਉਹਨਾਂ ਦੀ ਪੈਨਸ਼ਨ ਕਿਉਂਕਿ ਅਮਰੀਕਾ ਸੀ ਕਦੀ ਵਾਪਸ ਨਹੀਂ ਆਏ, ਉਹ ਜਿਹੜਾ ਐਰੀਅਰਸ ਹੈ ਉਹ ਵੀ ਦਿੱਤੇ ਜਾਣ, ਬਕਾਇਆ ਦਿੱਤਾ ਜਾਵੇ ਔਰ ਉਹਨਾਂ ਨੂੰ ਇੱਕ ਸਨਮਾਨਜਨਕ ਜ਼ਿੰਦਗੀ ਜੀਣ ਦਾ ਜਿਹੜਾ ਇੱਥੇ ਮੌਕਾ ਦਿੱਤਾ ਜਾਵੇ। ਇਹੋ ਉਮੀਦ ਕਰ ਰਹੇ ਹਾਂ, ਇਹੋ ਅਰਦਾਸ ਕਰ ਰਹੇ ਹਾਂ ਕਿ ਹਰਜੀਤ ਜੀ ਜਿਹੜੇ ਆ ਜਲਦ ਤੋਂ ਜਲਦ ਆਪਣੇ ਪਰਿਵਾਰ ਕੋਲ ਵਾਪਸ ਜਾਣ ਔਰ ਸਰਕਾਰਾਂ ਵੀ ਇਸ ਮੁਸ਼ਕਲ ਦੀ ਘੜੀ 'ਚ ਇਹਨਾਂ ਦੀਆਂ ਬਾਂਹ ਫੜਨ। ਔਰ ਇਹੋ ਹੀ ਵਿਸ਼ਵਾਸ ਦਿਵਾਉਂਦੇ ਹਾਂ ਡੇਲੀ ਪੋਸਟ, ਡੇਲੀ ਪੋਸਟ ਦੇ ਸਾਰੇ ਦਰਸ਼ਕ, ਸਾਡੇ ਪੰਜਾਬ ਵਾਸੀ, ਸਾਡੇ ਦੇਸ਼ ਵਾਸੀ, ਹਰ ਸ਼ਖਸ ਜਿਹੜਾ ਇਹੋ ਹੀ ਕਹੇਗਾ ਕਿ ਅਸੀਂ ਤੁਹਾਡੇ ਨਾਲ ਹਾਂ। ਤੁਹਾਡੀ ਜਿਹੜਾ ਇੰਤਜ਼ਾਰ ਹੈ ਉਹ ਲੰਬਾ ਜ਼ਰੂਰ ਹੋ ਸਕਦਾ ਹੈ, ਲੇਕਿਨ ਦਿਨ ਬਾਅਦ ਜਿਵੇਂ ਰਾਤ ਹੁੰਦੀ ਹੈ, ਉਹ ਰਾਤ ਜਿਹੜੀ ਹੈ ਉਹ ਇੱਕ ਨਾ ਇੱਕ ਦਿਨ ਕਾਲੀ ਰਾਤ ਖਤਮ ਹੋਏਗੀ ਔਰ ਉਹ ਆਪਣੇ ਪਰਿਵਾਰ ਕੋਲ ਜਲਦ ਤੋਂ ਜਲਦ ਜਿਹੜਾ ਹੈ ਉਹ ਪਹੁੰਚਣਗੇ। ਇਹੋ ਅਸੀਂ ਅਰਦਾਸ ਕਰਦੇ ਹਾਂ।